ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬੇ, ਕਰਤੀ ਆ ਵਲੌਗ ਦੀ ਸਟਾਰਟਿੰਗ, ਠੀਕ ਹੈ। ਥੋੜੇ ਜਿਹੇ ਚੱਕਵੇਂ ਗੀਤ ਲਾ ਕੇ ਮੈਂ ਕਿਹਾ ਅੱਜ ਮਾੜਾ ਜਿਹਾ ਨਾ ਬਿਸਤਰੇ 'ਚ ਪੈ ਕੇ ਚਾਰਜ ਅਪ ਹੋ ਗਈ ਖੜੇ ਹੋਵਾਂਗੇ ਆਪਾਂ, ਸਹੀ ਗੱਲ ਹੈ। ਪਹਿਲਾਂ ਥੋੜੇ ਜਿਹੇ ਮੱਠੇ ਜਿਹੇ ਗੀਤ ਹਨਾ, ਉਹ ਅੰਦਰ ਅੰਦਰ ਢੇਰੀ ਢਾਈ ਜਾਂਦੇ ਆ। ਮੈਂ ਥੋੜੇ ਗਰਮ ਉੱਠ ਗਿਆ ਅੱਜ ਆਪਾਂ। ਓਕੇ ਆ ਬ్రో, ਪਿਛਲੇ ਦਿਨ ਵਾਲੀ ਵੀਡੀਓ ਵੀਡੀਓ ਐਡਿਟ ਕਰਕੇ ਐਕਸਪੋਰਟ ਵਗੈਰਾ ਕਰਕੇ ਰੱਖਤੀ ਮੈਂ, ਸਿਰਾ ਕਰਤਾ ਸਾਰਾ ਕੰਮ ਤੇ ਬਸ ਠੀਕ ਆ। ਪਾਈਏ ਸ਼ੂ ਸ਼ਾ ਆਪਣੇ ਤੇ ਬੈਲਟ ਕੋਈ ਗੱਲ ਨਹੀਂ, ਬਾਅਦ ਚ ਲਾਵਾਂਗੇ। ਬੈਲਟ ਡਿੱਗਣ ਲੱਗੀ ਇਧਰੋਂ power, oh my god, charge charge power bank ਚੱਕ ਲਈ। ਇਹ ਆਪਣਾ ਗੋਲੀ ਮਿੱਤਰ ਮੰਗੀ ਜਾਂਦਾ ਬਾਹਰ ਚ ਖੜਾ, ਉਹਨੂੰ ਫੜਾਉਣਾ, ਠੀਕ ਹੈ। ਖੋਲਾਂ ਬਾਹਰ ਬੂਰ। ਕਹਿੰਦੇ ਧੁੱਪਾਂ ਤਾਂ ਅੱਜ ਵੀ ਪੂਰੀਆਂ ਕਰਨਗੀਆਂ। ਓਏ ਹੋ, ਕੀ ਉੱਡ ਗਿਆ ਓਏ? ਬੱਚਾ ਉੱਡ ਗਿਆ ਆਪਣਾ। ਕੋਈ ਨਾ ਕੋਈ ਨਾ, ਛਤਰੀ ਤੇ ਬੈਠਾ ਜਾਏ ਗੁਲਾਬੀ ਢਿੱਡ ਵਾਲਾ, ਉਹ ਜਾਂਦਾ ਉੱਡਿਆ। ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਹੋ ਜਾਂਦੀ ਬਾਤ ਘਾਟ। ਫੜਾਤਾ ਜੀ ਮੁੰਡਿਆਂ ਨੂੰ ਪਾਵਰ ਬੈਂਕ ਤੇ ਟੱਪ ਗਿਆ ਕਾਰ ਲੈ ਕੇ। ਇਹ ਚੱਲਿਆ ਮੁਕਤਸਰ ਵਾਲੇ ਮੇਲੇ ਤੇ। ਹੈ ਆਹ ਕੰਮ ਕਰਦਾ ਪਿੱਛੋਂ ਓਏ, ਠੀਕ ਹੈ। ਮੈਂ ਵੀ ਆਖਿਆ ਵੀ ਕਿਵੇਂ ਕੋਟ ਕਿਵੇਂ ਲਿਬੜ ਗਿਆ ਆ, ਮਗਰੋਂ ਮਾਰਦਾ ਗਾਰਾ ਚੱਕ ਕੇ ਤੇ ਸਾਰਾ ਮੇਰਾ ਕੋਟ ਮਗਰੋਂ ਦੇਖੋ ਆ ਚਿੱਟੇ ਪਏ ਵੇ ਨੇ, ਚਿੱਟੇ ਚਿੱਟੇ ਆ ਦੇਖੋ ਦੀਦੇ ਹੁਣ ਤੁਹਾਨੂੰ ਸਾਰੇ। ਇਹਦਾ ਕੰਮ ਇਹ ਆਪਣੇ ਮੋਟ ਇਹ ਇਹ ਮੋਟਰਸਾਈਕਲ ਤੋਂ ਨਾ ਇੱਕ ਵੀ ਚਾਹੀਦਾ ਕੰਮ ਨਹੀਂ ਦਾ, ਸਹੁੰ ਲੱਗੇ ਯਾਰ। ਜਦੋਂ ਤੋਂ ਲੈਤਾ ਨੇ ਸਾਨੂੰ ਨਾ, ਚੱਲ ਹੁਣ ਮੰਦਾ ਤਾਂ ਕੀ ਬੋਲਦਾ ਨੇ, ਭੈਣ ਚੋ ਨੇ ਘੱਟ ਹੀ ਪਵਾਇਆ, ਸਹੁੰ ਲੱਗੇ। ਤੜਕੋ ਤੜਕ ਤੁਸੀਂ ਅਗੋਂ ਗਾਲਾਂ ਕੱਢਣ ਤੋਂ ਉੱਠਣ ਸਾਰਾ ਨਾ ਉੱਠਿਆ ਹੈ ਨਹੀਂ, ਗਾਲਾਂ ਪਹਿਲਾਂ ਕੱਢਣ ਲੱਗ ਗਿਆ ਤਾਂ ਕਰਕੇ। ਲਓ ਜੀ, ਇਧਰੋਂ ਬੈਠਕ ਵੀ ਖੋਲ ਲਈ ਆਪਣੀ ਤੇ ਇੱਧਰ ਬਾਹਰ ਆ ਲਾਈਟ ਬੰਦ ਕਰਦੀ, ਸਿਰਫ ਬਾਹਰ ਆ ਲਾਈਟ ਹੀ ਛੱਡ ਦਿੰਦੇ ਹੈਗੇ। ਉਹ ਅੰਦਰ ਵਾਲਾ ਲਾਈਟ ਤੁਹਾਨੂੰ ਪਤਾ ਫਿਰ ਕਬੂਤਰਾਂ ਦੀ ਵੀ ਨੀਂਦ ਪੂਰੀ ਹੋਣੀ ਜ਼ਰੂਰੀ ਆ ਬ్రో। ਇਹ ਚੀਜ਼ ਦਾ ਵੀ ਇਹਨਾਂ ਤੇ ਇਫੈਕਟ ਪੈਂਦਾ ਜੇ ਆਪਾਂ ਲਾਈਟਾਂ ਛੱਡੀ ਰੱਖਦੇ ਦਿਨ ਰਾਤ ਹੀ, ਫਿਰ ਉਹਨਾਂ ਨੂੰ ਸੌਣ ਦਾ ਟਾਈਮ, ਰੈਸਟ ਦਾ ਟਾਈਮ ਕਦੋਂ ਮਿਲਦਾ ਬ్రో? ਇਹਨਾਂ ਨੂੰ ਵੀ ਇੱਕ ਮੰਨ ਕੇ ਚਲੋ ਵੀ ਜਿੱਦਾਂ ਨੈਚੁਰਲ ਬਣਿਆ ਹੋਇਆ ਕੰਮ ਨਾ, ਉੱਦਾਂ ਹੀ ਲੈ ਕੇ ਚੱਲੀਏ। ਉਹ ਪਤੰਗ ਤੇ ਹੀ ਤਰੇਲ ਪਈ ਗਈ ਆਪਣੇ ਤੇ ਤਾਂ। ਚਲੋ ਕੋਈ ਨੂੰ ਐਂ ਲੱਗ ਰੱਖਦੇ ਧੁੱਪੇ, ਥੋੜੀ ਸੁੱਕ ਸੱਕ ਜਾਣਾ ਇਹਨੇ। ਲਓ ਜੀ, ਆ ਗਈ ਜੀ ਆਪਾਂ ਆਰਡਰ ਵਾਲੇ ਕਬੂਤਰਾਂ ਵਾਲੇ ਪਾਸੇ ਲੈ ਕੇ ਬਾਬੇ ਦਾ ਨਾਂ, ਠੀਕ ਹੈ। ਤੇ ਇਧਰੋਂ ਫੇਰ ਛੱਡਦੇ ਆ ਕੋਈ ਨਾ ਕੋਈ ਬੱਚੇ, ਕੋਈ ਨਹੀਂ ਹੁੰਦਾ, ਬਾਜ ਬੈਰੀਆਂ ਪੈਂਦੀਆਂ ਰਹਿਣਗੀਆਂ ਤੇ ਆਪਾਂ ਬਸ ਹਿਸਾਬ ਜਿਹੇ ਦੇ ਕੱਢਾਂਗੇ।
ਕਿੰਨੇ ਕੱਢਣੇ ਅੱਜ?
ਬਾਜ ਬੈਰੀਆਂ ਪੈਂਦੇ ਰਹਿਣਗੇ, ਆਪਾਂ ਆਪਣਾ ਕੰਮ ਨਹੀਂ ਛੱਡਣਾ। ਕੋਈ ਗੱਲ ਨਹੀਂ ਬਿੱਲੂ, ਡਾਵਾਂਗੇ।
ਹੋਰ ਕੰਮ ਹੀ ਨਹੀਂ ਆਪਣੇ ਕੋਲ।
ਹਾਂ, ਅੱਜ ਹੀ ਡਾਉਣੇ ਆ, ਪੱਕੀ ਗੱਲ ਹੀ ਹੈ।
ਇਹ ਬਹੁਤ ਚਿਰ ਹੋ ਗਿਆ ਕਹਿੰਦੇ ਨੇ ਹੁਣ
ਨਹੀਂ ਨਹੀਂ, ਅੱਜ ਹੀ ਉੱਡਣਗੇ, ਲਾਸਟ ਹੀ ਅੱਜ, ਸੱਚੀ ਮੁੱਚੀ ਲਾਸਟ ਅੱਜ।
ਫਿਰ ਕੋਈ ਨਹੀਂ ਕੱਢਣਾ।
ਜਿਹੜੇ ਨਹੀਂ ਬਸ ਜਿਹੜੇ ਛੇ ਛੋਟੇ ਆ ਉਹ ਛੇਆਂ 'ਚ ਵੀ ਚਾਰ ਹੀ ਲਾਉਣੇ ਆ, ਚਾਰ ਛੋਟੇ ਲਾਉਣੇ ਆ ਬਸ, ਹੋਰ ਇੱਕ ਵੀ ਨਹੀਂ ਬੱਚਾ ਬਾਹਰ ਕੱਢਣਾ।
ਅੱਛਾ,
ਅੱਜ ਲਾਸਟ ਹੀ ਆ ਜਾਵਾਂ ਬੱਚਿਆਂ ਦਾ ਬਸ।
ਮਗਰ ਆਪਾਂ ਰਹਿ ਕਿੰਨੇ ਕਰਾਉਣੇ ਹੁਣ ਕੁੱਲ?
ਚਾਰ। ਤੇ ਦਮਣੀ ਜੀ ਪੁੱਛ ਰਿਹਾ ਜੀ ਆਪਣਾ ਪੈਂਟ ਕੋਟ ਦਾ ਫੋਨ ਲਾ ਕੇ, ਉਹਨਾਂ ਨੇ ਕਿਹਾ ਸੀ ਪੰਦਰਾਂ ਤਰੀਕ ਨੂੰ ਪੁੱਛ ਰਹੇ ਫੋਨ ਲਾ ਕੇ। ਦਮਣੀ ਗੱਲ ਕਰਦਾ ਉਹਨਾਂ ਨਾਲ ਵੀ ਕੀ ਹਿਸਾਬ ਕਿਤਾਬ ਹੈ, ਵੀ ਰੈਡੀ ਹੋ ਗਿਆ ਸਾਡਾ ਸਮਾਨ ਕਿ ਨਹੀਂ ਹੋਇਆ। ਤੇ ਮੈਨੂੰ ਹੁੱਡੀ ਪਾਲਾਂ ਤੇ ਫਿਰ ਬੱਚੇ ਕੱਢਦੇ ਆ ਬਾਹਰ।
ਟੂ do do do.
Manpreet ਮਾਨਾ ਜੀ ਬਧਾਰ ਰਹੇ ਹਨ।
ਠਾ ਪਟਾਕਾ ਸਿੱਧਾ ਹੋ ਗਿਆ ਨਾ।
ਠੀਕ ਆ ਕਿ ਨਹੀਂ? ਪਹਿਲੇ ਦੋ ਬੱਚੇ ਸੱਜਾ ਗੁਲਾਬੀ ਟੂਸਾ ਲਾਲ ਚੀਨਾ, ਠੀਕ ਹੈ, ਚੱਲ ਪੁੱਤਰਾ।
ਹਾਂਜੀ,
ਤੇ ਇੱਕ ਲਾਲ ਚੀਨਾ ਗੁਲਾਬ ਹਰੀ ਟੌਰੀ ਗੁਲਾਬੀ ਸੱਜਾ ਟੂਸਾ, ਠੀਕ ਹੈ ਜੀ।
ਠੀਕ ਹੈ ਜੀ।
ਖੱਬੀ ਸੱਜਾ ਗੁਲਾਬੀ ਟੂਸਾ ਲਾਲ ਚੀਨਾ, ਚੱਲ ਪੁੱਤਰਾ।
ਹਾਂਜੀ, ਗਿਆ ਜੀ।
ਤੇ ਖੱਬੀ ਹਰੀ ਬਗਲ ਲਾਲ ਚੀਨਾ ਜਾਂ ਰੱਤਾ ਫਿੱਕਾ, ਚੱਲ ਪੁੱਤਰਾ, ਚਾਰ ਹੋ ਗਏ।
ਲਓ ਜੀ।
ਹਾਂਜੀ, ਇਹ ਹੈ ਲਾਸਟ ਦੋ ਕਬੂਤਰੀਆਂ, ਉਧਰ ਪੱਠੀਆਂ ਹੁਣੀ ਪਤਾ ਲੱਗ ਗਿਆ ਆਪਾਂ ਨੂੰ ਕਬੂਤਰੀਆਂ ਬੰਨਗਾ।
ਅੱਛਾ। ਹੂੰ
ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ, ਪਹਿਲਾਂ ਵੀ ਦੜੀ ਛਪਾ ਕੇ ਆਈ ਇਹ, ਠੀਕ ਹੈ ਕਿ ਨਹੀਂ?
ਹੂੰ ਹੂੰ
ਸੱਜੀ ਝਾਲਰ ਗੁਲਾਬੀ, ਇਹ ਵੀ ਇਹ ਤੋਂ ਪਹਿਲਾਂ ਦੇੜੀ ਛਪਾ ਕੇ ਆਈ ਹੈ, ਠੀਕ ਆ।
ਠੀਕ ਹੈ ਜੀ।
ਅੱਠ ਨੇ ਭਾਈ ਸੀ ਇਹ ਵੀ। ਮੇਰੇ ਹਿਸਾਬ ਨਾਲ ਤਾਂ ਬਹੁਤ ਹੈ, ਦਸ ਕੱਢਤੇ, ਇੱਕ ਪਹਿਲਾਂ ਬਾਹਰ ਫਿਰਦਾ ਗੁਲਾਬੀ ਢਿੱਡ ਵਾਲਾ, ਗਿਆਰਾਂ ਹੋ ਜਾਣਗੇ।
ਓਕੇ ਰਿਪੋਰਟ ਆਉਣੀ ਜੀ। ਗਿਆਰਾਂ ਹੋ ਗਏ।
ਲਓ ਬਾਬੇ ਕਰੋ ਚੈੱਕ, ਬੱਚੇ ਉਡਾ ਤੇ ਆ ਕਾਫੀ, ਇਹਨਾਂ ਨੇ ਤਾਂ ਟੋਲੀ ਬਣਾ ਲਈ ਆਪਦੀ ਇਕੱਠਿਆਂ ਨੇ। ਇੱਕ ਦੋ ਤਿੰਨ ਚਾਰ ਪੰਜ ਛੇ ਹਨਾ, ਪੰਜ ਛੇ ਬੱਚੇ, ਇੱਕ ਦੋ ਤਿੰਨ ਪੰਜ ਦਾ ਹੋ ਗਏ, ਠੀਕ ਆ। ਦਿਖਾ ਦੇ ਸਾਨੂੰ, ਪੰਜ ਬੱਚੇ ਇਹ ਜਾਂਦੇ, ਪੰਜ ਇੱਕ ਆ ਜਾਂਦਾ ਛੇ, ਛੇ ਤਾਂ ਇਹ ਹੋ ਗਏ ਥੱਲੇ ਥੱਲੇ ਫਿਰਦਾ ਜਿਹੜੇ, ਠੀਕ ਆ। ਇੱਕ ਉੱਤੇ ਆ ਗਿਆ ਹਰੇ ਟੂਸੇ ਵਾਲਾ ਸੱਤ, ਇੱਕ ਘੋੜੇ ਮੂੰਹ ਅੱਠ, ਇੱਕ ਗੁਲਾਬੀ ਢਿੱਡ ਵਾਲਾ ਨੌ, ਤੇ ਇੱਕ ਸੱਜੇ ਗੁਲਾਬੀ ਟੂਸੇ ਵਾਲਾ ਦਸ, ਤੇ ਇੱਕ ਆਹ ਪਹਿਲਾਂ ਵਾਲਾ ਫਿਰਦਾ ਜਿਹੜਾ ਗੁਲਾਬੀ ਢਿੱਡ ਵਾਲਾ ਗਿਆਰਾਂ। ਗਿਆਰਾਂ ਬੱਚੇ ਆਪਣੇ ਘਰ ਤੇ ਪੂਰੇ ਆ ਇਸ ਟਾਈਮ। ਆ ਦਵਣੀ ਨੂੰ ਬਿਠਾ ਕੇ ਚੱਲਦਾ ਨਿਗਾ। ਦਵਣੀ ਆਇਆ ਤੂੰ ਪੇੜਾ ਵਾਲਾ ਮੰਜਾ ਓਏ, ਤੂੰ ਪੇੜਾ ਕੇ ਮੰਜਾ ਤੇ ਕੱਲੀ ਬਹਿਰੀ ਦੀ ਨਿਗਾਹ ਰੱਖਣੀ ਆ। ਹਾਂਜੀ ਮੇਰੇ ਵੀਰੋ ਆ ਗਈ ਜੀ ਇਧਰ ਨਹੀਂ ਕਰੇ। ਇੱਕ ਮਿੰਟ ਪਹਿਲਾਂ ਤਾਂ ਖੁੱਲ ਗਏ ਲੌਕ ਪੁੱਤ, ਟੀ ਭੈਣ ਨੂੰ ਅੜਿਆ ਪਿਆ ਕੇਸ, ਲੌਕ ਖੁੱਲ ਗਏ ਤੇ ਅੱਜ ਨਹੀਂ ਦਿਮਾਗ ਕੰਮ ਕਰਦਾ ਬੰਦਿਆਂ ਦਾ। ਲਾਈਟ ਦੀ ਬੰਦ ਕਰ ਇਧਰੋਂ ਆਪਾਂ ਖੜਦਾ ਹੁਣ ਇੱਕ ਮਿੰਟ ਪੁੱਛਣ ਦੇ ਮੈਨੂੰ। ਤੇ ਕੀ ਗੱਲ ਅੱਜ ਗੀਤ ਗੂਤ ਜੇ ਨਹੀਂ ਲਾਏ ਤੇ ਲਾਈਟ ਰੂਟ ਜੀ ਵੀ ਨਹੀਂ ਬੰਦ ਕੀਤੀ ਬਾਹਰਲੀ ਨੂੰ, ਤਾਂ ਪਹਿਲਾਂ ਹੀ ਤੁਰੇ ਉਹਦੇ ਕਰ ਦਿੰਦੇ ਹੁਣ ਦੇਖਦਾ ਕੀ ਹਨੇਰਾ ਤੇ ਗੀਤ ਗੂਤ ਜਿਵੇਂ ਲੱਗਣੇ ਤਾਂ ਹੁਣ ਸਪੀਕਰ ਤੋਂ ਬਾਹਰ ਨੂੰ ਪਏ ਹੁੰਦੇ ਆ।
ਉਹ ਬਾਈ ਸੇ ਹਨੇਰਾ ਥੋੜਾ
ਹੈਂ ਲੈ ਚਿੱਤ ਗਿਆ ਨੀ ਜਾ ਯਾਰ, ਮੈਨੂੰ ਬਈ ਪਤਾ ਉਹੀ ਗੱਲਾਂ ਯਾਰ ਫਿਰ ਹੈਂ।
ਚੱਤੇ ਚੱਤੇ ਨਹੀਂ ਮੰਨਦਾ ਕੀਤਾ।
ਹਾਂਜੀ ਮੇਰੇ ਵੀਰੋ, ਤੇ ਇਧਰ ਖੋਲ ਲਈ ਜੀ ਬੜੇ ਕਬੂਤਰੋਂ ਕੇ ਖੁੱਡੇ। ਤੇ ਹੁਣ ਆਪਾਂ ਜਿਹੜੇ ਬੱਚੇ ਕੱਢ ਦਿੰਦੇ ਆ ਬਾਹਰ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦੇ ਛੇ ਬੱਚੇ ਕੱਢਦੇ ਆ ਬਾਹਰ। ਛੋਟੀ ਛਤਰੀ ਨੀਵੀਂ ਕਰਕੇ ਫਿਰ ਆਹ ਛਤਰੀ ਤੇ ਕਬੂਤਰ ਬੰਨਾਂਗੇ, ਬਾਕੀ ਉੱਡੇ ਫਿਰਦੇ ਆ ਆਪਣੇ ਓਕੇ ਦੇ ਰਿਪੋਰਟਾਂ। ਪਰ ਜਿਹੜੇ ਹਿਸਾਬ ਤੇ ਆਹ ਗੋਲੇ ਜਿਹੇ ਉੱਡੇ ਫਿਰਦੇ ਆ ਤੇ ਕੋਈ ਚਮਤਕਾਰ ਤਾਂ ਨਹੀਂ ਆ ਰਿਹਾ। ਪੰਜ ਬੱਚੇ ਕੱਢਤੇ ਆ ਜੀ ਬਾਹਰ ਤੇ ਛੇਵਾਂ ਬੱਚਾ ਕੱਢਣ ਦੀ ਤਿਆਰੀ ਆ ਆਪਣੀ। ਤੇ ਉਹ ਮੈਨੂੰ ਥੋੜਾ ਜਿਹਾ ਇੰਜ ਲੱਗਿਆ ਜਿਵੇਂ ਬੱਚੇ ਨੇ ਪਾਣੀ ਪੂਣੀ ਨਹੀਂ ਪੀਤਾ ਹੁੰਦਾ, ਕਿਉਂਕਿ ਥੱਲੋਂ ਥੋੜਾ ਜਿਹਾ ਵੇਟ ਘਟਾਈ ਪਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਐਂ ਉੱਲਾ ਮਾਰ ਦਿਆਂਗੇ। ਮੈਂ ਚੱਲ ਪੁੱਤਰਾ ਹਾਂ, ਆਏ ਹਾਏ ਹਾਏ, ਮਾੜਾ ਮੋਟਾ ਜਿਹਾ ਨਹੀਂ ਪੀਂਦਾ ਨਾ ਪੀ, ਕੋਈ ਦਿੱਕਤ ਨਹੀਂ। ਨਹੀਂ, ਮਾੜਾ ਮੋਟਾ ਜਿਹਾ ਮੂੰਹ ਜਿਹਾ ਮਾਰਿਆ, ਨਹੀਂ ਪੀਤਾ, ਕੋਈ ਨਾ ਹਜੇ ਫਿਰ। ਚੱਲ ਪੁੱਤ, ਚੱਲ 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 ਚੱਲ, ਮਾਰ ਬਿੱਠ ਆ ਆ, ਤਾਂ ਨੂੰ ਨਾ ਜਾ, ਥੱਲੇ ਆ। ਆਹੀ ਪੰਜ ਬੱਚੇ ਸੀਗੇ ਤੇ ਕੱਢਤੇ ਆ ਬਾਹਰ। ਓਕੇ ਰਿਪੋਰਟ, ਉਹ ਛੇ ਬੱਚੇ ਕੱਢਤੇ ਬਾਹਰ, ਠੀਕ ਹੈ, ਤੇ ਬਸ ਸੈੱਟ ਹੈ ਕੰਮ। ਹਾਂਜੀ ਮੇਰੇ ਵੀਰੋ, ਤੇ ਬੱਸੇ ਭਾਈ ਫਿਰਦੇ ਆ ਉੱਡੇ। ਚਾਰ ਬੈਠ ਗਏ ਸੀਗੇ, ਚਾਰ ਬੱਚੇ ਬਹਿ ਗਏ ਸੀ ਵਿੱਚੋਂ, ਤੇ ਇੱਕ ਘੋੜੇ ਮੂੰਹ ਸੀਗਾ ਤੇ ਤਿੰਨ ਬੱਚੇ ਸੀਗੇ ਭਾਈ, ਤੇ ਉਹ ਚਾਰੇ ਫੇਰ ਉੱਡ ਕੇ ਬੈਠੇ ਬੈਠੇ ਉਹ ਬਾਜ ਜਿਹਾ ਡਰਾ ਗਿਆ, ਛੋਟਾ ਹੁੰਦਾ ਜਿਹੜਾ, ਵੱਡਾ ਨਹੀਂ ਸੀਗਾ। ਬਾਕੀ ਇੱਧਰ ਛੋਟੇ ਬੱਚੇ ਵੀ ਬੈਠੇ ਆ, ਤੇ ਇਹ ਸਾਰੇ ਛੋਟੇ ਬੱਚਿਆਂ ਨੂੰ ਆਪਾਂ ਕਰ ਚੱਲ ਗਏ ਅੰਦਰ। ਘਰੇ ਆਇਆ ਖੜਾ ਮਿਸਤਰੀ ਟਾਈਲਾਂ ਵਾਲੇ, ਇੱਕ ਟਾਇਲ ਜੀ ਉੱਪਰ ਰਹਿੰਦੀ ਸੀ ਕੋਠੀ ਦੇ, ਤਾਂ ਵਾਸ਼ਰੂਮ ਚ ਲਵਾਉਣ ਵਾਲੀ, ਠੀਕ ਹੈ ਕਿ ਨਹੀਂ, ਉਹ ਜਵਲ ਕੇ ਆਪਾਂ ਲਵਾ ਲਗੇ, ਤੇ ਫਿਰ ਦੂਜੇ ਬੱਚਿਆਂ ਨੂੰ ਵੀ ਆ ਕੇ ਬਿਠਾਵਾਂਗੇ, ਤੇ ਉਹਨਾਂ ਰਿਸ਼ਤੇਦਾਰੀ 'ਚ ਵੀ ਜਾ ਕੇ ਆਉਣਾ। ਬਾਕੀ ਯਾਰ ਉਹ ਦੇਖੋ ਘੋੜੇ ਮੂੰਹ ਜਿਵੇਂ ਹੋ ਜਾਂਦਾ ਯਾਰ, ਬਲਰ ਕਿਉਂ ਮਾਰਦਾ ਯਾਰ? ਚੰਗ ਲੈ ਦੇਖੋ, ਨਹੀਂ ਨਹੀਂ ਸਹੀ ਹੈ ਯਾਰ। ਹਰੇ ਟੂਸੇ ਵਾਲਾ, ਘੋੜੇ ਮੂੰਹ, ਬਗਲਾਂ ਵਾਲੀ, ਹਰੀ ਬਗਲ ਵਾਲਾ, ਗੁਲਾਬੀ ਟੂਸੇ ਟੌਰੀ, ਗੁਲਾਬੀ ਟੂਸਾ ਹਰੀ ਟੌਰੀ ਵਾਲਾ, ਇਹ ਵੋ ਫਿਰਦੇ ਆ ਰੋਡੇ ਕੋਲ ਬਣਾ ਕੇ। ਇੱਕ ਉਹ ਆ ਗਿਆ ਢਿੱਡ ਵਾਲਾ ਵੀ ਫਿਰਦਾ, ਉਦੋਂ ਬਾਅਦ ਚੜ੍ਹ ਗਿਆ ਸੀ ਤੜਕੇ ਦੇ। ਰੱਤੀ ਫਿਰਦੀ ਹੈ ਗੁਲਾਬੀ ਬਗਲ ਵਾਲੀ, ਝਾਲਰ ਵਾਲੀ ਫਿਰਦੀ ਹੈ, ਗੁਲਾਬੀ ਢਿੱਡ ਵਾਲਾ ਹੋ ਜਾਂਦਾ। ਕੁੱਲ ਮਿਲਾ ਕੇ ਫਿਰਦੇ ਆ ਸਾਰੇ ਬੱਚੇ। ਹੋ ਕੇ ਰਿਪੋਰਟਾਂ ਵਾਸਤੇ ਇਹਨਾਂ ਨੂੰ ਵੀ ਬਾਉਣੇ ਬੂਣੇ ਆ। ਤੇ ਤੂੰ ਭਲਾ ਜਾਣ ਲੱਗਿਆ ਬੱਚੇ, ਮੈਂ ਤਾਂ ਕਹਿੰਦਾ ਅੰਦਰ ਲਾ ਚੱਲ ਗਏ ਆਪਾਂ, ਹਨਾ। ਹਾਂਜੀ ਮੇਰੇ ਵੀਰੋ, ਆ ਗਏ ਅਸੀਂ ਇੱਧਰ ਲੈ ਕਰੇ, ਤੇ ਸਾਹ ਸੂ ਪੀ ਜਾਂਦੀ ਹੈ ਕਰੀ ਤਾਂ ਠੀਕ ਹੈ। ਖੁੱਲ ਗਏ ਭਾਈ ਇਧਰੋਂ ਗੇਟ ਕਰ, ਖੜ ਜਾਓ ਖੜ ਜਾਓ ਖੜ ਜਾਓ। ਤੇ ਕੀ ਕਰਕੇ ਹੁਣ ਮੋਟਰਸਾਈਕਲ ਤੇਲ ਦਾ ਹੱਲ ਵੀ ਕਰਨਾ ਹੈ, ਕੰਮ ਬਹੁਤ ਹੈ। ਤੇ ਕਬੂਤਰਾਂ ਦਾ ਨਿਗਾਹ ਮਾਰ ਕੇ ਪਹਿਲੇ ਨੰਬਰ ਤੇ ਤਾਂ ਆਪਾਂ ਊਂ ਤਾਂ ਘਰੋਂ ਦੇਖੀ ਆ ਨਾ ਮੈਂ, ਠੀਕ ਹੈ ਕਿ ਨਹੀਂ। ਫਿਰਦੇ ਆ ਸਾਰੇ ਕਬੂਤਰੀ, ਤੇ ਦੂਜੇ ਬੱਚੇ ਅੰਦਰ ਲਾ ਗਿਆ ਸੀ ਮੈਂ, ਘਰੇ ਜਾਣ ਲੱਗਿਆ। ਇਧਰੋਂ ਕੱਢਤੀਆਂ ਆਪਾਂ ਟਰੇਆਂ ਬਾਹਰ ਦਾਣ ਵਾਲੀਆਂ ਸਾਰੇ ਕਬੂਤਰਾਂ ਦੀਆਂ, ਠੀਕ ਆ ਕਿ ਨਹੀਂ। ਤੇ ਦਾਣ ਵਾਲੀਆਂ ਟਰੇਆਂ ਕੱਢਤੀਆਂ ਬਾਹਰ ਆਪਾਂ ਇਧਰੋਂ। ਤੇ ਛੇ ਦੀ ਹੈਂ ਚਾਰ ਬਹਿ ਕੇ ਉੱਡ ਗਏ ਸੀਗੇ, ਚਾਰ ਚਾਰ ਅੰਦਰ ਕੋਈ ਨਹੀਂ, ਚਾਰ ਚਾਰ ਬਹਿ ਕੇ ਉੱਡਿਆ, ਤੇ ਇੱਕ ਤੜਕੇ ਦਾ ਉੱਡਿਆ ਢਿੱਡ ਵਾਲਾ, ਤੜਕੇ ਦੇ ਬਰੋਬਰ ਦਾ ਹੀ, ਉਹ ਵੀ ਨਹੀਂ ਬੈਠਾ ਉਦੋਂ ਬਾਅਦ।
ਬੈਠਾ ਕਿ ਨਹੀਂ ਬੈਠਾ ਕੋਈ ਓਏ? ਬੈਠਾ ਕਿ ਨਹੀਂ ਬੈਠਾ ਕੋਈ? ਬਹਿ ਕੇ ਉੱਡਿਆ? ਅੰਦਰ ਕੋਈ ਨਹੀਂ ਲਿਆ? ਆ ਬਹਿੰਦਾ ਸੁਣ,
ਆ ਹੁਣ ਪਤਾ ਨਹੀਂ ਬੈਠਾ ਤਾਂ ਨਹੀਂ ਨਾ, ਬਹਿੰਦਾ ਸੀਗਾ ਤੇ ਪਰ ਬੈਠਾ ਨਹੀਂ।
ਬੈਠਾ ਨਹੀਂ, ਬਹਿੰਦਾ ਸੀ ਮੈਂ ਆ ਫਿਰਦਾ।
ਢਿੱਡ ਵਾਲਾ ਹੀ ਫਿਰਦਾ ਬਾਬੇ ਗੁਲਾਬੀ ਵਾਲਾ, ਤੜਕੇ ਦੇ ਉੱਡਿਆ। ਇਹਨਾਂ ਤੋਂ ਸਗੋਂ ਦੀ ਪਹਿਲਾਂ ਦੀ ਉੱਡਿਆ ਤਾਂ ਇਹ ਤਾਂ ਜਦੋਂ ਆਪਾਂ ਬਾਹਰ ਖੋਲਿਆ ਤੁਹਾਡੇ ਸਾਹਮਣੇ ਉਦੋਂ ਹੀ ਉੱਡਿਆ ਇੱਥੋਂ, ਤੇ ਉਦੋਂ ਦਾ ਉੱਡ ਕੇ ਜਿਹੜਾ ਜੂਨ ਹੀ ਨਾ ਜਿਹੜਾ ਕਰਦਾ ਇਹ, ਤੇ ਸੌਣ ਲੱਗਾ ਇੰਝ ਹੀ ਕਰਦਾ ਵੀ ਕੁਹਾੜੀ ਮਾਰਾਂ ਕੈਮਰੇ ਤੇ ਰੱਖ ਕੇ। ਕਿਆ ਬਾਬਾ ਆਉਣੇ ਆ, ਕਰਦੇ ਆ ਤਿਆਰੀਆਂ। ਚੋਬਰ ਵੀ ਨਹੀਂ ਆਇਆ, ਮੈਂ ਵੀ ਡੀਕਦਾ ਝਾਲਰ ਵਾਲੀ ਝੁੱਲਰ ਵਾਲੀ।
ਮੈਂ ਸੱਟਿਆ, ਮੈਂ ਭੜਕਾਵਾਂ, ਮੈਂ ਭੜਕਾਵਾਂ।
ਹੈਂ ਹਜੇ ਨਹੀਂ ਭੜਕਾਉਣੀ, ਫਿਰ ਖੜ ਜਾ ਦੋ ਮਿੰਟ, ਕੋਈ ਨਾ ਕੋਈ ਨਾ ਭੜਕਾ ਲਾਂਗੇ।
ਦੱਸਦੀ ਫਿਰ ਉਹਦੀ ਭੜਕਾਉਣ ਲੱਗ ਜੂ।
ਲਓ ਜੀ, ਕਹੀ ਲੈ ਕੇ ਚੱਲ ਗਏ ਘਰੇ। ਘਰੇ ਪਾਣੀ ਦਾ ਉਹ ਵੱਜੀ ਜਾਂਦਾ ਸੀਗਾ, ਨਿਕਾਸ ਗਲਤ ਪਾਸੇ ਜਾਈ ਜਾਂਦਾ ਸੀਗਾ, ਤੇ ਉਹਨੂੰ ਸੈੱਟ ਕਰਨ ਵਾਸਤੇ ਲਿਆਂਦੀ ਕਹੀ ਤੇ ਨਿਕਾਸ ਪਾਣੀ ਦਾ ਕਰਤਾ ਸੈੱਟ। ਸਾਰਾ ਪਾਣੀ ਹੁਣ ਆਊਗਾ ਖਾਲੀ 'ਚ। ਹੁਣੇ ਹੁਣੇ ਆਉਂਦਾ, ਜਦੋਂ ਮੀਂਹ ਆਉਂਦਾ ਤਾਂ ਖਾਲੀ ਵਾਲਾ ਵੀ ਘਰੇ ਵੜਦਾ ਸਿੱਧਾ ਭੱਜ ਕੇ। ਤੇ ਚਾਰ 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 ਪੰਜ ਕਬੂਤਰ ਗਏ ਆਪਣੇ ਬੈਠ, ਠੀਕ ਹੈ, ਘਰੇ ਚੱਲ ਕੇ ਬਾਕੀ ਸੋਵੇ ਬਾਕੀ ਜੀ ਨਵਣੀ ਜੀ ਰੱਖ ਲਗੇ ਜੀ ਹੈ।
ਵਾਹ, ਸੱਚੀ ਹੈਗੀ ਨਹੀਂ ਓਏ। ਪਤਾ ਹੀ ਹੁਣ ਲੱਗੇ ਦੇ ਆ ਪਤਾ ਪਤਾ ਹੀ ਹੁਣ ਲੱਗੇ ਨੂੰ ਕਹੀਏ ਕਹੀਏ ਨਹੀਂ
ਹਾਂ, ਇੱਕ ਪਾਸੇ ਹੀ ਨਹੀਂ ਹਨਾ, ਇਹ ਤੇ ਵੱਢਿਆ ਬਈ, ਗਲਤ ਦੇਤਾ ਵੋਟ ਕਿਆ, ਡਿਫੈਕਟਿਵ ਪੀਸ ਆ ਗਿਆ ਇਹ।
ਹੂੰ
ਹਾਂ, ਉਹਦੇ ਨਾਲ ਅੱਧੇ ਨਾਲ ਸਰਾਣੀ ਨਹੀਂ ਦਿੱਤੇ ਉਹਨੇ ਯਾਰ, ਉਹਨਾਂ ਨਾਲ ਹੈ ਨਹੀਂ ਸੀ ਬਈ।
ਸਾਰੇ ਹੈਗੇ ਸਾਰੇ ਨਹੀਂ।
ਹੈ ਹੈਗੇ ਆ? ਮੈਨੂੰ ਲੱਗਦਾ ਹੈ ਨਹੀਂ ਗੇ।
ਸਾਡੇ ਲੋਟੀ ਹੈ, ਸਾਡੇ ਲੋਟੀ ਹਰ
ਹੈ ਮੈਨੂੰ ਦਿਸੇ ਨਹੀਂ ਲਾ ਤੇ ਇੰਨਾ ਹੀ ਕੰਮ ਸੀਗਾ, ਠੀਕ ਹੈ ਕਿ ਨਹੀਂ? ਹੋਰ ਇਉਂ ਕਹਾਣੀ ਵੰਡ ਜੀ ਨਹੀਂ, ਹਜੇ ਵੀ ਆਪਾਂ ਇੱਕ ਪਾਸੋਂ ਗਲਤ ਹੋ ਗਏ ਤਾਂ ਆਪਾਂ। ਤੂੰ ਤਾਂ ਸਹੀ ਹੈ, ਪਰ ਫਿਰ ਵੀ ਇੱਕ ਪਾਸੋਂ ਗਲਤ ਹੋ ਗਿਆ ਕੰਮ। ਘਰੇ ਫਿਰ ਲਾਵਾਂਗੇ ਨਾ ਥੋੜੀ। ਇਹ ਐਂ ਲੱਗਣਾ ਸੀਗਾ, ਉਹ ਐਂ ਲੱਗਣਾ ਸੀਗਾ, ਇਹ ਐਂ ਲੱਗਣਾ ਸੀਗਾ। ਹਾਂ, ਕੋਈ ਨਾ, ਬਾਅਦ ਚ ਬਣਿਆ ਤਾਂ ਹੁਣ ਤੱਕ ਘਸੀੜ ਕੇ ਹੋ ਜਾਣਾ ਕੋਈ ਗੱਲ। ਉਹ ਉਹ ਨਾ ਦੂਜਾ ਦਿਨ ਠੋਕਿਆ, ਕੱਲ ਟਾਈਮ ਨਾਲ ਬਹਿ ਗਿਆ ਤੇ ਅੱਜ ਦੂਜਾ ਦਿਨ ਛਪਾ ਕੇ ਬੈਠੂਗਾ ਉਹ, ਵੇਖ ਲਾ।
ਬੈਂਦਾ ਬੈਂਦਾ
ਪਰ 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 ਕੱਲ ਬੇਰੀ ਨਹੀਂ ਸਿੱਟਤਾ ਉਹਨੂੰ ਬਈ, ਤਾਂ ਹੀ ਤਾਂ ਕੱਲ ਚਾਲ ਨਹੀਂ ਬਣੀ।
ਪੈਰ ਕੱਢ ਗਏ ਉਹਦੇ, ਪੈਰ ਕੱਢ ਗਈ ਗੱਲ।
ਹੈਂ? ਪੈਰ ਤਾਂ ਹਾਂ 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 ਹਰੀ ਬੇਰੀ ਉਹ ਤਾਂ ਖਤਮ ਹੀ ਕਰ ਗਈ ਸਾਰੀ ਚੀਜ਼ ਹੈ ਨਾ।
ਬਹਿਰ ਗਿਆ ਬਾਈ, ਜਿਹੜੀ ਹਰੀ ਬਹਿਰੀ ਆਈ ਸੀ ਨਾ, ਕਾਲੇ ਰੰਗ ਦੀ ਹਰੀ ਬਹਿਰੀ, ਮੈਂ ਕਿਹਾ ਪੱਟੀ ਮੇਸੀ ਕਰ ਗਈ ਸਾਰੇ ਕਬੂਤਰਾਂ ਦੀ।
ਹਰੀ ਬੇਰੀ ਜਿਹੜੀ
ਤਿੰਨ ਚਾਰ ਕਬੂਤਰ ਜਮ, ਤਿੰਨ ਦਾ ਕਬੂਤਰ ਜਮਾ ਜ਼ਖਮੀ ਕਰੀ ਪਈ ਯਾਰ ਉਹ।
ਤਿੰਨ ਜਮੀ ਰਗੜ ਗਈ ਖੋਲ ਕੇ ਫਿਰ ਇਹਨੂੰ।
ਤਿੰਨ ਜਮਾਂ ਹੀ ਰਗੜੀ ਪਈ ਆ।
ਜਿਹੜੀ ਹਰੀ ਬੇਰੀ ਸੀਗੀ ਉਹ ਭੈੜੀ ਸੀਗੀ।
ਆਈ ਨਹੀਂ ਪਤਾ। ਹਾਂ,
ਹਜੇ ਯਾਰ ਭੂਆ ਕੇ ਪਿੰਡ ਜਾ ਕੇ ਆਉਣਾ ਸੀਗਾ ਪਿਉਰੀ ਹੈ
ਚੱਲਾਂ ਟਰੈਡ ਤੇ, ਟਰੈਡ ਤੇ ਮੈਂ ਟਰੈਡ ਤੇ ਜਾਂਦਾ ਨਹੀਂ।
ਤਾਂ ਹੀ ਇਹਨੂੰ ਮੋਡੀਫਾਈ ਕਰੀ ਜਾਂਦੇ ਇੱਥੇ ਖੜੇ ਨੂੰ।
ਹਾਂ।
ਤੇ ਆਹ ਕੰਮ ਹੋ ਗਿਆ ਬਾਬੇ, ਠੀਕ ਆ ਯਾਰ। ਬੱਚੇ ਤਾਂ ਉਹੀ ਬੈਠੇ ਆ ਬਈ ਬਸ ਯਾਰ, ਜਿਹੜੇ ਚਾਰ ਬੈਠੇ ਸੀਗੇ। ਹਾਂ, ਪੰਜ ਕਬੂਤਰ ਬੈਠੇ ਆ, ਠੀਕ ਆ। ਚਾਰ ਤਾਂ ਤੜਕੇ ਹੀ ਬਹਿ ਬਹਿ ਗਏ ਸੀ ਨਾ, ਦੂਰੇ ਰੁੱਡੇ ਸੀ। ਇੱਕ ਕਬੂਤਰ ਬਾਅਦ ਚ, ਉਹ ਇੱਕ ਕਬੂਤਰ ਮੰਨ ਕੇ ਚੱਲ ਵੀ ਹੁਣੇ ਹੀ ਬੈਠਾ ਜਦੋਂ ਇਧਰੋਂ ਗਏ ਆਪਾਂ ਸੋਫੇ ਲਾਉਣ ਘਰੇ। ਛੇ ਕਬੂਤਰ ਰਹਿ ਗਏ ਬ్రో ਜਿਹੜੇ ਨਹੀਂ ਬੈਠੇ ਸੁਬਾਹ ਦੇ, ਹਨਾ। ਨਾ ਦੇਖੋ ਲੈ ਗੁਲਾਬੀ ਢਿੱਡ ਵਾਲਾ ਦੇਖੋ ਚੰਦਰਾ ਇਹਨੂੰ ਕੋਈ ਯਾਰ ਬਈ ਜਮਾਂ ਹੀ ਬਲਾਰ ਵਾਲਾ ਕੰਮ ਯਾਰ, ਬੇਕਾਰ ਹੋਇਆ ਪਿਆ ਯਾਰ, ਜਮਾਂ ਹੀ ਕਮਾਲ ਵੀ ਫੋਨ ਦੀ ਯਾਰ। ਚੱਲ ਛੱਡੋ ਯਾਰ, ਆ ਜਮਾਂ ਹੀ ਕਮਾਲ ਕਰੀ ਜਾਂਦੇ ਨਹੀਂ ਭੜਕਾ ਕੇ ਬਾਲਾਂ ਬਗਲਾਂ ਵਾਲੀ ਬਹਿ ਜੂਗੀ, ਫਿਰ ਝਾਲਰ ਵਾਲੀ ਦਾ ਰਹਿ ਜੂਗਾ ਤੇ ਇੱਕ ਹਰੀ ਬਗਲ ਵਾਲਾ ਵੀ ਥੋੜਾ ਜਿਹਾ ਕੱਬਾ ਫਿਰਦਾ ਅੱਜ। ਟਰੋਂ ਕਰਕੇ ਲਾਤੀਆਂ ਸਾਫ਼ ਜੀ ਇੱਕ ਪਾਸੇ, ਤੇ ਹੁਣ ਆਹ ਪੰਜੇ ਤੇ ਪੰਜੇ ਕਬੂਤਰ ਆਪਾਂ ਅੰਦਰ ਲਾ ਦਈਏ ਤੇ ਫਿਰ ਛਤਰੀ ਭੜਕਾਉਣ ਵਾਲਾ ਕਾਰਜਕ੍ਰਮ ਕਰਦੇ ਸ਼ੁਰੂ। ਤੇ ਕਿਉਂਕਿ ਉਹਦੇ ਆਖਣ ਨੂੰ ਰਸਮ ਦਾ ਸਮਾਂ ਟੱਪਦਾ ਜਾਂਦਾ ਹਨਾ। ਤੇ ਹਰੀ ਬਗਲ ਵਾਲਾ ਤੁਹਾਨੂੰ ਦਿਖਾਉਂਦਾ ਸੀਗਾ ਬੱਚਾ, ਅੱਜ ਚੌਥੀ ਕਢਾਈ ਹੋਊਗਾ ਬੱਚਾ ਉਹ, ਲਗਭਗ ਚੌਥੀ ਕਢਾਈ। ਤੇ ਉਹਦੀ ਚਾਲ ਤਾਂ ਹੋਣੀ ਸੀ ਇਕੱਲੇ ਦੀ ਤੁਹਾਨੂੰ ਮੈਂ ਝਾਲ ਰਿਹਾ ਤੇ ਜਿਵੇਂ ਹੋ ਫਿਰਦੀ ਚਮਕਦੀ, ਉਹ ਇੱਥੇ ਦਿਸਦਾ ਆਹ ਟਾਈਮ ਚ ਢਿੱਡ ਵਾਲਾ ਹੋ ਜਾਂਦਾ ਘੋੜੇ ਦਾ ਹਨਾ। ਹਰੀ ਬਗਲ ਤਾਂ ਉਹ ਆਉਂਦਾ, ਉਹ ਆਉਂਦਾ, ਆਹ ਆਉਂਦਾ, ਹਾਂ ਹੁੰਦਾ ਇਹਦੇ ਨਾਲ ਦਾ ਇੱਕ ਮਾਲੇ ਵਾਲਿਆਂ ਮੁੰਡਿਆਂ ਨੂੰ ਦਿੱਤਾ ਆਪਾਂ, ਮਾਲੇ ਤੋਂ ਆਏ ਸੀ ਜਿਹੜੇ, ਤੇ ਉਹਨਾਂ ਨੂੰ ਦਿੱਤਾ ਇਹਦੇ ਨਾਲ ਦਾ ਇੱਕ। ਤੇ ਮੈਨੂੰ ਲੱਗਦਾ ਕਾਲੀ ਬੋਤਲ ਵੀ ਆ ਗਈ ਆਪਣੀ। ਹਾਂਜੀ, ਕਿਵੇਂ ਹੋ ਕਾਲਾ ਕੰਡ ਜੀ? ਤੇ ਚੋਬਰ ਨੇ ਆਉਣ ਸਾਰੀ ਆਪਦੀ ਡਿਊਟੀ ਸਾਂਭਤੀ ਆ ਬਈ, ਠੀਕ ਹੈ। ਕੋਈ ਨਾ, ਇੱਕ ਪਾਸੇ ਬੈਠਾ, ਕੋਈ ਦਿੱਕਤ ਨਹੀਂ, ਦੋ ਪਾਸੇ ਬਹਿ ਗਏ ਦੋਵੇਂ ਭਰਾ ਭਰਾਈ, ਕੋਈ ਨਾ ਕੋਈ ਨਾ। ਤੇ ਲਾਈ ਜਾਂਦੇ ਆ ਜੀ, ਠੀਕ ਹੈ। ਯਾਰ ਬਲਰ ਦੇਖੀ ਯਾਰ, ਬਲਰ ਵਾਲਾ ਕੰਮ ਬੜਾ ਗਲਤ ਆ ਫੋਨ ਦਾ ਯਾਰ। ਅੱਛਾ, ਦੋ ਹੀ ਰਹਿ ਗਿਆ, ਇੱਕ ਵਾਰ ਨੂੰ ਡਾਵਾਂ ਮਾੜਾ ਜਿਹਾ ਮੈਂ ਇੱਥੋਂ। ਲਓ ਜੀ, ਗਏ ਦੋਵੇਂ, ਇਹ ਵੀ ਲਗਭਗ ਇੱਕ ਗਿਆ। ਚੱਲ ਪੁੱਤ, ਹਾਂਜੀ, ਚੱਕ ਲਓ ਜੀ। ਤੇ ਬਸ ਹੁਣ ਬੈਠ ਜਾਣਗੇ, ਇਹੋ ਜਿਹੀ ਵੀ ਕੋਈ ਇਸ਼ੂ ਵਾਲੀ ਗੱਲ ਨਹੀਂ। ਕੱਲਾ ਹਰੀ ਬਗਲ ਵਾਲਾ ਬੜਾ ਚੰਦਰਾ ਫਿਰਦਾ ਤੜਕੇ ਦਾ ਹੀ ਯਾਰ ਉਹ, ਨਾਲੇ ਉਹਦੀ ਡਾਈ ਵੀ ਬੱਚੇ ਦੀ ਸਹੀ ਮੈਨੇ ਤੀਜੀ ਡਾਈ ਅੱਜ ਉਹਦੀ ਜਾਂ ਚੌਥੀ। ਹਾਂ, ਲਾਲ ਚੀਨੇ ਦੀ ਬਹੁਤ ਵਧੀਆ ਫਿਰਦਾ ਉਹ, ਇੱਕ ਨੰਬਰ ਡਾਈ 'ਚ ਫਿਰਦਾ ਬੱਚਾ ਹੈ। ਹਾਂ, ਅੱਜ ਹੀ ਕੱਢੀ ਸੀ ਮੈਂ, ਫਿਰ ਲਾਲ ਕੇ ਇੱਕ ਦਿਨ ਹੀ ਤਾਂ ਡਾਉਣੀ ਆ। ਉਹ ਆਉਂਦਾ ਚੱਲ ਰਲੀ ਵੀ ਹੋ ਜਾਂਦੀ ਯਾਰ। ਬਲਰ ਬੜਾ ਕਰਦਾ ਰਾ ਕੰਮ ਕੁੱਤਾ ਯਾਰ ਇਹਦਾ। ਤੁਸੀਂ ਬੱਚੇ ਆਪਣੇ ਸੱਟ ਲਓ, ਛੇ ਬੱਚੇ ਅਸਮਾਨ 'ਚ ਤੇ ਛੇ ਦੀ ਛੇ ਮੁੱਦੇ ਹੁਣ ਅੱਧੇ ਘੰਟੇ ਦੇ ਵਿੱਚ ਹੈ।
ਬਸ ਤੂੰ ਭੜਕਾਉਣਾ ਉਹਦੇ ਵਾਂਗੂ, ਠੀਕ ਹੈ? ਤੂੰ ਭੜਕਾਉਣਾ ਤੇ ਮੈਂ ਕੱਲੀ ਵੀਡੀਓ ਬਣਾਉਣੀ ਆ ਸਾਈਡ ਤੇ ਬਹਿ ਕੇ।
ਹਾਂ, ਤੇ ਉਹ ਇੱਕ ਤਾਂ ਮੈਂ ਤੈਨੂੰ ਦੱਸ ਲਿਆ, ਸਿੱਟ ਲਿਆ ਬਸ।
ਹਾਂ, ਅੱਕ ਦੇ ਕੰਮ ਕਰਦੇ ਬੱਲੀ।
ਆ ਗੁਲਾਬੀ ਢਿੱਡ ਵਾਲਾ ਵੀ ਆਜੂ, ਬਗਲਾਂ ਵਾਲੀ ਵੀ ਆਜੂਗੀ,
ਮੰਗ
ਝਾਲਰ ਵਾਲੀ ਤੇ ਹਰੀ ਬਗਲ ਵਾਲਾ ਤੇ ਰੱਤੀ। ਚਲੋ ਆ ਜਾਣਗੇ ਯਾਰ, ਵੀ ਸਾਰੇ ਆ ਜਾਣਗੇ।
ਉਹ ਢਿੱਡ ਜਿਹੇ ਵਾਲਾ
ਢਿੱਡ ਵਾਲਾ ਤਾਂ ਆਜੂਗਾ, ਢਿੱਡ ਵਾਲਾ ਆਜੂਗਾ, ਦੋਵੇਂ ਢਿੱਡਾਂ ਵਾਲੇ ਆ ਜਾਣਗੇ।
ਆਪ ਤਾਂ ਉਹ ਬਹਿ ਜੂਗਾ ਤੇ ਚੱਲ ਵਾਲੀ ਨੂੰ ਨਾ ਜੇ
ਹਾਂ, ਚੱਲ ਦੇਖਦੇ ਆ ਫਿਰ ਕੀ ਬਣਦਾ। ਦੋਵੇਂ ਢਿੱਡਾਂ, ਢਿੱਡ ਵਾਲਾ ਪਾਸੇ ਬਹਿ ਕੇ ਨਹੀਂ ਬੈਠਾ ਗੁਲਾਬੀ ਵਾਲਾ, ਲਾਲ ਚੀਨਾ ਫਿਰਦਾ। ਮੈਂ ਲਾਲ ਚੀਨਾ ਵੀ ਆਜੂਗਾ ਤੇ ਕਾਲਾ ਚੀਨਾ ਵੀ ਆਊ ਢਿੱਡ ਵਾਲਾ। ਆਇਓ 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 ਆਇਓ, ਦੋ ਤਾਂ ਸਿੱਟ ਲਏ ਬਈ। ਆਇਓ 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 ਆਇਓ। ਹਾਂਜੀ ਮੇਰੇ ਵੀਰੋ, ਤੇ ਆਹ ਪਤੰਗ ਬਈ ਆਪਾਂ ਚੜਾਉਣ ਲੱਗੇ ਸੀਗੇ, ਇਹ ਗੱਲ ਚਲੋ ਟੁੱਟ, ਤੇ ਆਪਾਂ ਲੈਣਾ ਨਵਾਂ ਪਤੰਗ ਹੁਣ। ਤੇ ਉਧਰ ਚੋਬ ਕਬੂਤਰ ਉਡਾਈ ਜਾਂਦਾ। ਲਓ ਬਾਬਿਓ, ਨਵਾਂ ਪਤੰਗ ਤੇ ਨਵੀਂ ਡੋਰ। ਉਹੀ ਵਾਹ, ਬੈਠੇ ਬੈਠੇ ਮੂਡ ਬਣ ਗਿਆ, ਪਤੰਗ ਲਾਉਣਾ ਤੇ ਡੋਰ, ਠੀਕ ਆ। ਚੱਲ ਜਾਣਾ ਘਰੇ ਹੁਣ ਆਪਾਂ ਲੈ ਕੇ ਪਤੰਗ ਤੇ ਡੋਰ। ਹਾਂ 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 ਹਾਂ, ਇਹ ਨਹੀਂ, ਕੋਈ ਨਾ ਕੋਈ ਨਾ। ਓਏ ਤੂੰ, ਓਏ ਬਈ ਆ ਪਤੰਗ, ਉਹ ਕੋਈ ਨਾ ਕੋਈ ਨਾ ਕੋਈ ਨਾ।
ਤੂੰ ਲੈਣਾ ਕੀ ਆ ਤੂੰ? ਤੂੰ ਕੰਮ ਕਰ ਲੈ ਯਾਰ ਤੂੰ। ਹਾਂ, ਬੁੰਡ ਤੇ ਮੈਨੂੰ
ਆ ਦੇਖੋ ਮੈਂ ਕੀ ਕੀਤਾ, ਆ ਆ ਡੋਰ ਮੈਂ ਪਾਸੇ ਮਿਣ ਕੇ ਵੱਢ ਕੇ ਰੱਖੀ, ਮੈਂ ਟੂਣਾ ਪਾਉਣ ਨੂੰ, ਠੀਕ ਆ ਕਿ ਨਹੀਂ?
ਹਮ ਮਿਲ ਕੇ ਕੱਟਤੀ ਨੇ। ਉਧਰ ਗੰਢ ਹੋ ਅੱਡ
ਆ ਮਿਣ ਕੇ ਰੱਖੀ ਮੈਂ ਟੂਣਾ ਪਾਉਣ ਨੂੰ, ਇਧਰ ਇਹਦੇ ਨਾਲ ਗੰਢ ਦੇ
ਆਬੂ
ਉਧਰ ਗੰਢ ਤੇਰੀ ਪਈ ਨੇ।
ਸੁਣਿਆ ਨਾ ਤੇ।
ਬਾ ਕੰਮ ਹੀ ਥੋੜਾ ਕਰ ਦਿੰਨੇ ਆ।
ਕੱਟਤਾ ਆਓ ਉਹ ਆ ਤੁਹਾਡੇ ਬੁੜੇ ਹੌਂਕੇ ਵੱਜੀ ਜਾਂਦੇ ਆ।
ਹਾਂ ਹਾਂ,
ਆ ਗੱਲ ਕਰ ਲੈ ਯਾਰ ਤੂੰ ਮੈਨੂੰ।
ਯਾਰ ਤੂੰ ਲੈਣਾ ਕੀ ਹੈ ਯਾਰ?
ਗਲਤ ਗਲਤ ਹੋ ਗਿਆ, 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 ਗਲਤ ਹੋ ਗਿਆ,
ਮੈਂ ਮੂੰਹ ਤੇ ਮਾਰੂ ਡੱਬਾ ਜਿਹਾ ਚੀਨਾ ਨੂੰ
ਡੱਬਾ ਆ।
ਗਲਤ ਗਲਤ ਹੋ ਗਲਤ ਹੋ ਗਲਤ ਹੋ, ਕੋਈ ਨਾ ਕੋਈ ਨਾ, ਗਲਤ ਹੋ ਗਲਤ ਹੋ ਗਿਆ।
ਉਹ ਹਲੂ ਮਾਂ ਯਾਰ ਇਹ।
ਚੱਲ ਕੋਈ ਕੋਈ ਨਾ ਕੋਈ ਨਾ।
ਨਹੀਂ ਹਟਦਾ, ਨਹੀਂ ਹਟਦਾ।
ਜਮਾ ਨਹੀਂ ਹਟਦਾ। ਆਇਆ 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 ਆਇਆ। ਕਬੂਤਰ ਉੱਡੇ ਫਿਰਦੇ ਆ ਤੇ ਵੀ ਉਹਦੇ ਪੰਗੇ ਹੋਰ ਲੈਣਾ ਤੂੰ। ਆਇਆ ਆਇਆ ਆਇਆ। ਵੇਖ ਲੈ। ਆਇਆ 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 ਆਇਆ। ਚੱਕ ਵੀ ਉੱਡ ਗਿਆ ਰਾਤ ਦੇ ਪਚਰੇ ਦਾ ਪਤੰਗ ਬਈ। ਉਹ ਫਿਰਦਾ ਵੇਖੋ ਸਾਹਮਣੇ, ਉਹ ਦੀਂਦਾ ਨਹੀਂ ਨਾ, ਉਹ ਬੰਦ ਲੱਗਿਆ ਪਿਆ।
ਬੰਦ ਲੱਗਿਆ ਫਿਰਦਾ। ਘੰਟੇ ਤੋਂ ਉੱਤਰਦਾ। ਕੱਲ ਨੂੰ ਪਿੰਡ 'ਚ ਇੱਕ ਵੀ ਨਹੀਂ ਉੱਡਣ ਦੇਣਾ ਆਪਾਂ,
ਆ ਬੱਸ ਓਏ, ਇਹ ਤਾਂ ਮੁੜ ਕੇ ਤੇ ਠੇਕੇ ਤਾਂ ਵੱਜੀ ਗਿਆ ਪਤੰਗ ਤੇਰੇ।
ਕੱਲ ਨੂੰ ਪਿੰਡ 'ਚ ਇੱਕ ਵੀ ਨਹੀਂ ਉੱਡਣ ਦੇਣਾ। ਗੱਲ ਕਹਿਤੀ ਤਾਂ ਕਹਿਤੀ ਯਾਰ। ਮੈਂ ਫਿਰ ਮੈਂ ਚੜਾ ਦਾ ਪਹਿਲਾਂ ਵੀ ਦਿੰਦਾ ਉਹਦੇ।
ਵਪਾਰੀ ਹੁਣ
ਇੱਕ ਤਾਂ ਮੇਰੇ ਕੋਲੇ ਬੰਦਾ ਹਿਰਦੀ ਹਵਾ ਛੱਡਣ ਵਾਲਾ, ਉਹ ਹਵਾ ਖੇਡ ਡੋਰ ਛੱਡਣ ਵਾਲਾ।
ਹਵਾ ਛੱਡਣ ਵਾਲਾ। ਵਾਕਈ ਘਾਟ ਹੈ ਇਹ ਚੀਜ਼ ਦੀ, ਇਹ ਅੰਦਰੂਨੀ ਘਾਟ ਹੈ ਤੇਰੇ 'ਚ, ਬੰਦਾ ਛੱਡਣ ਵਾਲਾ।
ਇੱਕ ਆਪਣੀ ਉਹ ਵੀ ਤੇ ਆ ਗਈ ਤਾਂ ਤੋਂ ਚੇਪੀ ਵੀ ਤੇ ਆ ਗਈ।
ਹਾਂ,
ਇਹਨਾਂ ਦਾ ਚੰਗਾ ਕੰਮ ਹੋ ਗਿਆ। ਚੱਲ ਤੇ ਆ ਦੇ ਕੇ ਆ ਰਹੀ, ਆ ਦੇ ਆ ਗਈ ਇਹ ਵੀ।
ਅੱਛਾ ਤੇ ਆ ਗਈ, ਇਹ ਚੀਜ਼ ਦੀ ਘਾਟ ਸੀਗੀ।
ਪਤੰਗ ਪਤੰਗ ਚੜਾਇਆ ਇਹ ਤੇ ਪਾ ਗਏ ਥੱਲੇ। ਉਦੋਂ ਜਦੋਂ ਪਤ- ਪਹਿਲਾਂ ਪਤੰਗ ਡਾਉਣ ਲੱਗਾ ਉਦੋਂ ਮਾੜੀ ਮੋਟੀ ਹਵਾ ਸੀਗੀ, ਹੁਣ ਜਮਾਂ ਹਵਾ ਖਤਮ ਹੋ ਗਈ। ਇੱਕ ਉਦੋਂ ਕੋਈ ਕੋਲੇ ਡੋਰ ਛੱਡਣ ਨੂੰ ਬੰਦਾ ਹੀ ਨਹੀਂ ਸੀਗਾ ਹਨਾ, ਨਹੀਂ ਤਾਂ ਉਦੋਂ ਹੀ ਆਪਾਂ ਚੜਾ ਲੈਂਦੇ। ਚਲੋ ਕੋਈ ਨਾ, ਪਤੰਗ ਵਾਲਾ ਚਾਅ ਆਪਾਂ ਕੱਲ ਨੂੰ ਪੂਰਾ ਕਰਾਂਗੇ। ਤੇ ਵਿੱਚ ਓਬਰ ਸਖਤ ਡਿਊਟੀ ਸਾਂਭ ਰੱਖੀ ਹੈ ਵਿਚਾਰੇ ਨੇ ਬੱਚੇ ਬਹਾਉਣ ਤੇ, ਤੇ ਬੱਚੇ ਲਗਭਗ ਤਾਂ ਬਿਠਾ ਲਏ। ਲਾਈਟ ਆ ਗਈ ਜੀ। ਹਾਂਜੀ, ਤੇ ਤਿੰਨ ਬੱਚੇ ਰਹਿ ਗਏ। ਲਓ ਜੀ, ਦਾਣਾ ਪਾਣੀ ਕਰਤਾ ਰੈਡੀ ਕਬੂਤਰਾਂ ਦਾ। ਠੀਕ ਆ, ਤਿੰਨ ਪਈਏ ਰਹਿ ਗਏ ਤੇ ਲਾਈਟ ਦਿੱਤੀ ਛੱਡ। ਦੋ ਤਾਂ ਆ ਜਾਂਦੇ ਲਾਈਟ ਦੇ ਅੱਗੇ, ਤਿੰਨੇ ਇਕੱਠੇ ਹੀ ਹੋ ਗਏ ਹੁਣ ਤਾਂ। ਨਹੀਂ ਨਹੀਂ, ਤਿੰਨੇ ਇਕੱਠੇ। ਇੱਕ ਆ ਆਉਂਦਾ, ਠੀਕ ਹੈ, ਆ ਗਿਆ ਇੱਕ, ਆ ਗਿਆ, ਆ ਗਏ ਇੱਕ, ਦੋ, ਤਿੰਨ, ਤਿੰਨ ਦੇ ਤਿੰਨੇ। ਠੀਕ ਹੈ ਕਿ ਨਹੀਂ? ਤੇ ਬਸ ਚੋਬਰ ਭਾਈ ਜਾਂਦਾ ਤੇ ਦਮਣੀ ਨੇ ਲਿਆਂਦੀ ਗਾੜੀ ਬਾਹਰ ਚ ਆਪਣੀ। ਹਾਂ ਦਮਣੀ। ਹਾਂਜੀ, ਚੱਲੇ ਆ ਜੀ ਮੀ ਐਂਡ ਬਾਈ ਸਾਥੀ ਦਮਣੀ। ਤੇ ਬਸ ਚੋਬਰ ਨੂੰ ਬੱਚੇ ਬਿਠਾਉਣ ਦੀ ਡਿਊਟੀ ਆਪਾਂ ਲਾਤੀ, ਤਿੰਨ ਬੱਚੇ ਉਹੀ ਰਹਿ ਗਏ, ਉਹ ਭਾਈ ਜਾਂਦਾ ਘਰੇ। ਲਓ ਜੀ, ਕਰਤੀ ਚਿੜੀ ਮਾਰੀ, ਦਿਖਾ ਦਗੇ।
ਵਾਰ ਕਰਤੀ ਕਰਤੀ। ਪਿੰਡ ਦੱਸ ਕਾਂ ਰਹਿ ਕੇ ਫਿਰਦੇ ਆ।
ਪਿੰਡ ਰਹਿ ਗਏ ਆ ਤੇ ਇਹ ਲਓ ਜੀ, ਚਲੋ ਜੀ ਚੱਲ ਗਏ। ਇਹਨੇ ਇਹਨੇ ਇਹ ਰੱਬ ਆਪੇ ਹੀ ਦਿੰਦਾ ਨੂੰ ਪਤਾ ਹੁਣ ਪਤੰਗਾਂ ਤੇ ਹੋ ਗਏ।
ਰੱਬ ਆਪੇ ਦਿੰਦਾ ਨਾ ਯਾਰ। ਹਾਂ
ਤੇ ਲਓ ਜੀ, ਇਹ ਹੈਗਾ ਪਿੰਡ ਰਹਿ ਗਏ, ਸੱਚੀ ਮੁੱਚੀ ਪਿੰਡ ਰਹਿ ਗਏ ਬਰੋ। ਪਤਾ ਨਹੀਂ ਕਿਹਦਾ ਬਾਰ ਮੂਰੇ, ਕਿਹਦੇ ਬਾਰ ਮੂਰੇ ਖੜੇ ਇਸ ਤਾਂ ਉਹਨੇ ਟੰਬੇ ਖਾਣ ਵਾਲੇ ਕੰਮ ਕਰਦੇ ਇਸ ਤਾਂ।
ਹੂੰ
ਤੇ ਉਹ ਹੋ ਗਈ ਓਕੇ ਰਿਪੋਰਟ। ਤੇ ਕੀ ਨਾਲ ਇਹਦੇ ਹੁੰਦੇ ਆ ਵੀ ਪਤੰਗ ਚੱਕ ਲਿਆ ਬਸ, ਓਕੇ ਰਿਪੋਰਟ ਕਾਹਦੀ ਹੋ ਗਈ? ਚਿੜੀ ਮਾਰੀ ਕਰਤੀ ਤੁਰੇ ਜਾਂਦਿਆਂ ਨੇ। ਗੱਲ ਜੀ ਕੋਈ ਔੜਦੀ ਨਹੀਂ, ਗੱਲ ਪੱਕੀ ਆ ਨਾ ਵੀ ਬਸ ਓਕੇ ਹੋ ਗਈ ਰਿਪੋਰਟ। ਲੈ ਓਕੇ ਰਿਪੋਰਟ ਕਾਹਦੀ ਹੋ ਗਈ ਇਹਦੇ ਚ? ਪਤੰਗ ਚੱਕ ਲਿਆ ਬ- ਬਗਾਨੇ ਪਿੰਡ ਚ, ਸਾਡੇ ਮੂਹਰੇ ਆ ਕੇ ਡਿੱਗ ਪਿਆ, ਤਾਂ ਹੀ ਡੋਕ ਲਿਆ ਬਸ ਅਸੀਂ। ਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਇੱਕ ਹੋਰ ਬਾਹਰ ਕਿਹੜਾ ਬਾਤ ਆ ਪਤੰਦਰ ਨੇ ਕੱਢ ਕੇ। ਚਲੋ ਤਾਂ ਕੋਈ ਨਾ ਕਿਤੇ ਹੋਰ ਗਲਤ ਤਾਂ ਨਹੀਂ ਕੱਢੀ ਪਿਆ ਸਿਸਟਮ ਇਹ। ਹਾਂਜੀ, ਕਿਵੇਂ ਜੀ?
ਪਤੰਗ ਇਹ ਜਾਈ ਜਾਂਦੇ ਸੀ
ਇਹ ਇਹ ਰਾਹ ਚ ਜ- ਜਾਂਦੇ ਸੀ ਤੁਰੇ ਤੇ ਸਾਨੂੰ ਜ਼- ਸਾਡੇ ਮੂਹਰੇ ਆ ਕੇ ਡਿੱਗ ਪਿਆ ਤੇ ਰਹਿ ਕੇ, ਤੇ ਅਸੀਂ ਐ ਨਹੀਂ ਕੀਤੀ, ਉਤਰਨ ਦੀ ਵੀ ਨੀ ਲੋੜ ਪਈ, ਸਿੱਧੀ ਬਸ ਅਸੀਂ ਗੱਡੀ ਕੋਲੇ ਐ ਬਾਰੀ ਖੋਲੀ।
ਲੱਗਦਾ ਨਹੀਂ ਗਾ।
ਹਾਂ
ਕੇ ਵੇਖਿਆ ਵੀ
ਅੱਛਾ ਰੰਗ ਰੰਗ ਹਾਂ ਰੰਗ ਉਹੋ ਜਿਹਾ ਹੀ ਹੈ ਬਸ, ਲਗਭਗ ਉਹ ਗੁਲਾਬੀ ਹੈ। ਤੇ ਕੋਈ ਦਿਸਿਆ?
ਫਿਰ ਮੇਰੇ ਨਾਲ ਰਲ ਗਿਆ।
ਕੁਛ ਦਿਸਿਆ?
ਕੁਛ ਨਹੀਂ ਦਿਸਿਆ। ਦੋ ਦੋ ਜੀ।
ਕਿੰਨੇ ਬਾਹਰ ਹੈ ਬਈ? ਰੰਗ ਦੱਸੋਗੇ?
ਰੰਗ ਗੁਲਾਬੀ ਝਾਲਰ ਸੱਜੀ ਤੇ ਹਰੀ ਬਗਲ ਖੱਬੀ, ਲਾਲ ਚੀਨਾ।
ਸੱਜੀ, ਹਾਂਜੀ ਹਾਂਜੀ, ਲਾਲ ਚੀਨਾ। ਦੋ ਬੱਚੇ ਬਾਹਰ ਰਹਿ ਗਏ।
ਦੋ ਬੱਚੇ ਬਾਹਰ ਹੈ।
ਲਾਸਟ ਟਾਈਮ ਕਦੋਂ ਦਿਸਿਆ?
ਲਾਸਟ ਟਾਈਮ ਟਾਈਮ ਵੇਖਾਂ ਹੁਣ ਮੈਂ।
ਜਦੋਂ ਅਸੀਂ ਗਏ ਆ, ਤੈਨੂੰ ਫੋਨ ਲਾਇਆ ਸੀ, ਇੱਥੇ ਹੀ ਸੀ ਉਦੋਂ।
ਨਹੀਂ, ਉਦੋਂ ਬਾਅਦ ਦਿਸਿਆ ਸੀ।
ਨਹੀਂ, ਉਹ ਤੋਂ ਬਾਅਦ ਇੱਕ ਦਿਸਿਆ ਹਰੀ ਬਗਲ ਵਾਲਾ।
ਠੀਕ ਹੈ, ਉੱਚੇ ਹੋ ਗਏ ਸੀ ਹਨਾ, ਬੈਠੇ ਨਹੀਂ ਕੁੱਲਮ ਲਾ ਕੇ।
ਹਾਂ,
ਤੇ ਆ ਕਿਹੜਾ ਬਾਈ ਪੈ ਉਹ ਅੰਦਰ ਤਾੜੇ ਨਹੀਂ ਫਿਰ ਗੁਲਾਬੀ ਢਿੱਡ ਵਾਲਾ ਤਾੜੇ ਨਹੀਂ, ਛੇਤੀ ਬੜਾ ਪੈ ਗਿਆ ਤੇਰਾ।
ਕਿਹੜਾ? ਉਹ ਮੈਂ ਤਾੜੇ ਨਹੀਂ, ਮੈਂ
ਇਹ ਪਤੰਦਰ ਨੇ ਬਿਠਾ ਕੇ ਬੱਚਿਆਂ ਨੂੰ ਤੇ ਆ ਬੱਚਿਆਂ ਨੂੰ ਬਾਹਰ ਕੱਢ ਕੇ ਤੇ ਆਪ ਬੱਚਿਆਂ ਤੇ ਬਹਿ ਗਿਆ। ਨਹੀਂ ਨਹੀਂ, ਬੱਚਿਆਂ ਨੂੰ ਬਾਹਰ ਗਿਆ ਕੀ ਨਾ, ਬੱਚਿਆਂ ਨੂੰ ਬਾਹਰ ਰੱਖ ਕੇ ਤੇ ਆਪ ਬਹਿ ਗਿਆ ਇਹ ਗੁਲਾਬੀ ਢਿੱਡ ਵਾਲਾ ਲਾਲ ਚੀਨਾ। ਚੱਲ ਕੋਈ ਨਾ, ਲਾਸ਼ ਹੀ ਰਹਿਣਾ ਹੈ, ਕਰੂ ਇਹ ਕੰਮ ਨਾ।
ਮੈਨੂੰ ਪਤਾ ਸੀ, ਮੈਨੂੰ ਪਤਾ ਸੀ ਇਹ ਆਪਦੇ ਆਪ ਕਰੂਗਾ।
ਇਹਨੇ ਛੱਡੀ ਉਹ ਗੁੱਛ ਹੈ ਨਾ, ਹੌਲੀ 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 ਹੌਲੀ। ਇਹ ਸਿਆਣਾ ਛਤਰੀ ਨਹੀਂ ਛੱਡਦਾ ਰਾਤ ਵੇਲੇ ਤਾਂ ਓਏ ਹੈ।
ਕਮਲਾ ਹੈ ਇਹ ਹੁਣ ਕਿਵੇਂ ਕਰਾਂ?
ਵਾ ਕੱਢ ਲੈ ਇਹਨੂੰ, ਕੱਢ ਲੈ ਬਾਹਰ ਇਹਨੂੰ। ਇਹਨੂੰ ਕੱਢਿਆ ਕੋਈ ਕੱਲ ਨੂੰ ਚਾਂਸ ਦੇ ਦੇ ਕਿਸੇ ਦੇ ਆਉਣ ਦੇ ਵੀ ਕੋਈ ਉੱਡਿਆ ਵੇ। ਤੈਨੂੰ ਸਹੀ ਦੱਸਾਂ, ਮੇਰੇ ਮਨ ਦੀ ਗੱਲ ਇੱਕ ਹੀ ਹੈ, ਮੈਂ ਵੀ ਆਇਆ ਆਖੂਗਾ ਤੇ ਤੂੰ ਮੈਨੂੰ ਆਇਆ ਵੀ ਝਾਲਰ ਵਾਲੀ ਆ ਜੇ ਇਕੱਲੀ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ?
ਹਾਂ ਹੂੰ ਮੇਨ ਹੀ ਗੱਲ ਹੈ।
ਤੈਨੂੰ ਵੀ ਆਈ ਮਨ ਨੂੰ ਆ ਵੀ ਝਾਲਰ ਵਾਲੀ ਆ ਜੇ ਕਿ ਹਰੀ ਬਗਲਾ।
ਤੜਕੇ ਨੇ ਚਿੜੀ ਮਾਰੀ, ਉਹ ਘਰੇ ਬਹਿ ਕੇ ਉੱਡ ਗਿਆ।
ਨਹੀਂ ਨਹੀਂ, ਮੈਂ ਤੈਨੂੰ ਉਹੀ ਤਾਂ ਆਖੀ ਜਾਂਦਾ ਵੀ ਆਪਾਂ ਨੂੰ ਆਏ ਆ ਵੀ ਝਾਲਰ ਵਾਲੀ ਆ ਜੇ, ਕਿਉਂਕਿ ਦੂਜੇ ਹਰੀ ਬਗਲ ਵਾਲੇ ਨਾਲ ਦੇ ਆਪਣੇ ਕੋਲ ਦੋ ਅੱਡੇ ਲੱਗੇ ਬੈਠੇ ਤੇ ਬੰਦ ਕਰ ਰੱਖਿਆ ਆਪਾਂ, ਠੀਕ ਹੈ ਕਿ ਨਹੀਂ?
ਉਹ ਹੈਗੇ ਉਹਨਾਂ ਨਾਲ ਦੇ, ਉਹਨਾਂ ਨਾਲ ਦੇ ਤਾਂ ਹੈਗੇ ਆ।
ਉਹ ਤਾਂ ਮੁੜ ਵੀ ਆਉਂਦੇ ਆਪੇ ਰਹੇ, ਕਿ ਉਹਦਾ ਭਰਾ ਹੀ ਜਾ ਮੁੜ ਕੇ ਆਉਂਦਾ ਰਿਹਾ, ਤੈਨੂੰ ਪਤਾ ਹੈ, ਠੀਕ ਹੈ ਕਿ ਨਹੀਂ? ਆਪਾਂ ਨੂੰ ਐ ਵੀ ਕੱਲੀ ਝਾਲਰ ਵਾਲੀ, ਇੱਕ ਤਾਂ ਪਹਿਲਾਂ ਗਵਾਤੀ ਆਪਾਂ, ਇੱਕ ਤਾਂ ਪਹਿਲਾਂ ਗਵਾਚ ਗਈ, ਤੂੰ ਐਂ ਦੇਖ ਲਾ ਹੈਂ।
ਜਿਹੜੇ ਜਿਹੜੇ ਲੱਗੇ ਸੀ, ਹਾਂ ਹਾਂ, ਮੈਂ ਉਹੀ ਆਣਾ, ਮੈਂ ਚਾਦਰ ਵਾਲੇ ਜਿਹੜੇ ਲੱਗੇ ਸੀ, ਇੱਕ ਪਹਿਲਾਂ ਗਵਾਚ ਗਈ ਤੇ ਇਹ ਜੇ ਤੜਕੇ ਨੂੰ ਅੱਜ ਬਾਹਲਾ ਵਧ ਗਿਆ ਇੱਕ
ਹਾਂ ਤੇ ਇੱਕ ਆਹ ਬਸ ਇਹ ਨਹੀਂ ਆਉਂਦੀ, ਮੈਨੂੰ ਪਤਾ ਹੈ। ਉਹ ਆਪਾਂ ਨੂੰ ਆਇਆ ਆ ਜੇ, ਪਰ ਵੱਡੀ ਉਮੀਦ ਆ ਝਾਲਰ ਵਾਲੀ ਤਾਂ ਆਉਂਦੀ ਨਹੀਂ ਤੇ ਹਰੀ ਬਗਲ ਵਾਲਾ ਆਊਗਾ।
ਵੀ ਛੱਡੇ ਹੀ ਜਾਵੇ।
ਮੈਂ ਹੁਣੀ ਦੱਸਦਾ ਤੁਹਾਨੂੰ, ਹਰੀ ਬਗਲ ਵਾਲਾ ਆਊਗਾ, ਝਾਲਰ ਵਾਲੀ ਦੀ ਬਤਾਵੇ ਨਾ ਆਵੇ, ਚੱਲ ਕੋਈ ਗੱਲ ਨਹੀਂ ਮੁੰਡਿਆ, ਫਿਰ ਹੁਣ ਜਿਹੜਾ ਕੋਈ ਹੋਣਾ ਸੀ ਹੋ ਗਿਆ ਹੁਣ ਤਾਂ।
ਠੀਕ ਹੈ, ਤੜਕੇ ਸਾਡੇ ਵਿਹੜੇ 'ਚ ਬਹਿ ਕੇ ਉੱਡ ਗਿਆ।
ਨਹੀਂ ਤੇ ਝੜ ਕੇ ਟਾਈਮ ਨਾਲ ਉੱਠ ਖੜਦੇ ਹੋ ਤੇ ਨਿਗਾਹ ਰੱਖਿਓ ਜੇ ਉੱਡੇ ਅੱਡੇ ਤਾਂ। ਬਾਕੀ ਚਲੋ ਦੇਖਾਂਗੇ, ਰੱਬ ਕਰੇ ਕਿਰਪਾ, ਠੀਕ ਹੈ ਕਿ ਨਹੀਂ? ਦੇਖਦੇ ਹਾਂ ਕੀ ਬਣਤਾ ਹੈ ਕਿਆ ਨਹੀਂ ਬਣਤਾ ਹੈ। ਬਾਕੀ ਲਾਈਟਾਂ ਚੱਲ ਰਹੀਆਂ ਨੇ ਤੇ ਆਪਣਾ ਕਬੂਤਰ ਇੱਕ ਬੰਨਿਆ ਪਿਆ ਹੈ ਤੇ ਦਾਣੇ ਪਾਏ ਪਏ ਆ। ਚਲੋ ਕੋਈ ਗੱਲ ਨਹੀਂ ਬਾਬੇ, ਤੇ ਘਰੋਂ ਆਪਾਂ ਹੌਟ ਵਾਟਰ ਲੈ ਆਈਏ। ਤੇ ਚਲੋ ਇਧਰੋਂ ਵੀ ਕੁਛ ਨਾ ਕੁਛ ਮੁੱਲ ਪਿਆ ਆਪਣਾ, ਫੱਟੀ ਲਾਈ ਦਾ ਜਿਹੜੀ ਥੱਲੇ ਫੱਟੀ ਲਾ ਕੇ ਦਿੱਤੀ ਹੈ। ਐਂ ਤਾਂ ਦੋ ਤਿੰਨ ਬੈਠੇ ਆ ਉੱਤੇ, ਪਰ ਜ਼ਿਆਦਾਤਰ ਬਹਿੰਦੀ ਉਹੀ ਹੈ ਜਿਨ੍ਹਾਂ ਦੇ ਫੰਗ ਪੱਟੇ ਨੇ ਆਪਾਂ। ਜਿਹੜੇ ਨੇ ਨਹੀਂ ਪੱਟੇ, ਜਿਨ੍ਹਾਂ ਦੇ ਪੱਟੇ ਉਹ ਤਾਂ ਬਹਿ ਜਾਂਦੇ, ਜਿਨ੍ਹਾਂ ਦੇ ਫੰਗ ਨਹੀਂ ਪੱਟੇ ਉਹ ਥੱਲੇ ਬਹਿ ਜਾਂਦੇ ਫੱਟੀ ਦੇ ਆ ਕੇ। ਤੇ ਉਹ ਤਾਂ ਚਲੋ ਜੋੜੀਆਂ ਮਾਰਿਆ ਬਹਿੰਦੇ ਆਪਦੇ ਹਿਸਾਬ ਤੇ। ਤੇ ਮੈਂ ਮਾਰੀ ਹੈ ਨਿਗਾਹ ਯਾਰ ਬ్రో ਹਨਾ, ਇਸ ਤੋਂ ਬਾਅਦ ਮੈਨੂੰ ਕੋਈ ਦਿਸਿਆ ਬੱਚਾ ਆਪਣਾ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਬਾਕੀ ਮੈਂ ਘਰੋਂ ਹਜੇ ਹੌਟ ਵਾਟਰ ਲੈ ਕੇ ਆਉਣਾ ਜਾ ਕੇ। ਤੇ ਹੁਣ ਆਪਾਂ ਨੂੰ ਚੱਸ ਝਾਲਰ ਵਾਲੀ ਦੀ ਵੱਧ ਆ, ਪਰ ਮੇ ਵੀ ਆਪਾਂ ਨੂੰ ਨਹੀਂ ਮਿਲਦੀ, ਮੈਨੂੰ ਪਤਾ ਉਹ ਹਰੀ ਬਗਲ ਵਾਲਾ ਭਾਉਂਦੀ ਆ ਜੇ ਦਾ ਆ ਜੇ।
ਬਾਕੀ ਵੀ ਕੱਲ੍ਹ ਤੇ ਆਸਾਂ ਹਨਾ ਕੀ ਬਣਦਾ। ਤੇ ਬਾਕੀ ਹੁਣ ਤੁਸੀਂ ਆਏ ਨਾ ਕੇ ਹੋਣਾ ਬਈ, ਵਾਰੀਆਂ ਤਾਂ ਫਿਰ ਕਰਾਉਣ ਵੀ ਪੈਂਦੀਆਂ। ਹੁਣ ਹਰੀ ਬਗਲ ਵਾਲੇ ਦੀ ਹੋਊਗੀ ਵੱਧ ਤੋਂ ਵੱਧ ਤੀਜੀ ਚੌਥੀ, ਤੇ ਝਾਲਰ ਵਾਲੇ ਦੀ ਵੀ ਮੈਨੂੰ ਲੱਗਦਾ ਤੀਜੀ ਚੌਥੀ ਹੋਊਗੀ ਬਸ ਮੇਰੇ ਹਿਸਾਬ ਨਾਲ ਹਨਾ। ਹੁਣ ਵਾਰੀਆਂ ਲੈਣੀਆਂ ਤਾਂ ਜ਼ਰੂਰੀ ਆ ਬੱਚਿਆਂ ਦੀਆਂ ਬਾਈ ਯਾਰ, ਪਤਾ ਵਾਰੀਆਂ ਲੈਣ ਬਾਰੇ ਇਹਨਾਂ ਨੇ ਛੱਡਿਆ ਸੀਗਾ ਤੇ ਐਂ ਹਨਾ ਚੰਗੇ ਦਿਨ ਲੱਗੀ ਜਾਂਦੇ। ਹੁਣ ਜੇ ਨਹੀਂ ਬਹਿੰਦੇ ਤਾਂ ਇਹਨਾਂ ਦੀ ਮਰਜ਼ੀ ਆ ਹੁਣ ਯਾਰ ਨਾ ਬੈਠਣ। ਪਰ ਐਂ ਵੀ ਝਾਲਰ ਵਾਲੀ ਨਾਲ ਦਾ ਇੱਕ ਪਹਿਲਾਂ ਗਵਾਚ ਗਈ, ਇੱਕ ਆਹ ਗਵਾਚ ਗਈ, ਤੇ ਜਿਹੜੇ ਇਹਨਾਂ ਦੇ ਦੂਜੇ ਦੋ ਭੈਣ ਭਰਾ ਰਹਿ ਗਏ ਉਹ ਦੋਵੇਂ ਰੋਕ ਰੱਖਿਆ ਮੈਂ। ਕਬੂਤਰੀ ਇੱਕ ਆ ਵੱਡੀ ਝਾਲਰ ਵਾਲੀ ਦੀਆਂ ਹੀ ਸੀਗੀਆਂ ਦੋਵੇਂ ਇਹ, ਪਰ ਪਿਓ ਅੱਡੋ ਅੱਡ ਸੀ ਇਹਨਾਂ ਦੇ, ਤਾਂ ਕਰਕੇ ਹੁਣ ਜਿਹੜੀਆਂ ਰੋਕੀਆਂ ਉਹ ਖੁੱਡੇ 'ਚ ਰਹਿ ਗਈਆਂ, ਜਿਹੜੀਆਂ ਡਾਂਗਾਂ ਉਹ ਡਾ ਕੇ ਗਵਾ ਲਈਆਂ। ਉਦਣ ਹੀ ਉਹ ਵੀ ਨਹੀਂ ਰਾਤ ਨੂੰ ਉੱਡੀ, ਰਾਤ ਨੂੰ ਮੈਨੂੰ ਤਾਂ ਲੱਗਦਾ ਮੇਬੀ ਸ਼ਾਇਦ ਇਹ ਵੀ ਨਾ ਉੱਡੇ ਹਨਾ, ਬਾਕੀ ਰੱਬ ਰਾਖਾ। ਤੇ ਆ ਗਏ ਜੀ ਇੱਧਰਲੇ ਘਰੇ ਹੌਟ ਵਾਟਰ ਲੈ ਕੇ। ਹੁਣ ਪਹਿਲੇ ਨੰਬਰ ਤੇ ਤਾਂ ਮੈਂ ਐਂ ਕਰਾਂ ਕਰਾਂ ਸਾਰੇ ਖੁੱਡਿਆਂ 'ਚ ਹੌਟ ਵਾਟਰ ਪਾ ਦਿਆਂ, ਤੇ ਵਾਟਰ ਪਾਤਾ ਬਰੋ ਸਾਰੇ ਖੁੱਡਿਆਂ 'ਚ ਆਪਾਂ, ਠੀਕ ਹੈ। ਤੇ ਹੁਣ ਉਦੋਂ ਬਾਅਦ ਪਾਈਏ ਜੀ ਆਪਾਂ ਦਾਣੇ। ਅੱਜ ਥੋੜਾ ਮੂੰਹ ਤਾਂ ਨੂੰ ਹੀ ਰਹੂਗਾ ਕਿਉਂਕਿ ਤੁਹਾਨੂੰ ਪਤਾ ਫਿਰ ਪਿੰਜਨ ਬਾਹਰ ਫਿਰਦੇ ਆਪਣੇ, ਤਾਂ ਕਰਕੇ। ਆਇਓ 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 ਪੁੱਤ। ਲਓ ਜੀ, ਲਓ ਜੀ ਖੁੱਡਾ ਨੰਬਰ ਦੋ, ਠੀਕ ਹੈ। ਉਹ ਚੱਲ ਰਿਹਾ ਦੀ ਭੈਣ ਭੈਣ ਹੋ ਬੈਠੀ ਸਾਹਮਣੇ ਜਿਹੜੀ ਰੋਕੀ ਆਪਾਂ, ਆਹ ਸਾਹਮਣੇ ਹੋ ਮੋਜੀ, ਤੇ ਆਹ ਉਹਦੀ ਪਿੱਛੇ ਉਹ ਇੱਕ ਥੋੜੀ ਜਿਹੀ ਦੇ ਅੱਗੇ ਟੁੱਟ ਗਿਆ ਇੱਕ ਤੇ। ਲਓ ਜੀ ਇੱਧਰ ਆ ਗਏ ਬੱਚਿਆਂ ਵਾਲੇ ਪਾਸੇ। ਆਇਓ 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 ਪੁੱਤ। ਬੋਲਾਂ ਦੇ ਹਜੇ ਹੋਰ ਸਿਆਣੇ ਕਰਨੇ ਪੈਣਗੇ ਹਨਾ ਹਜੇ। ਤੇ ਬਾਕੀ ਮੇਰੇ ਬੋਲ ਦਾ ਤੇ ਚੋਬਰ ਦੇ ਬੋਲ ਦਾ ਫਰਕ ਹੈ ਬਈ, ਠੀਕ ਹੈ ਕਿ ਨਹੀਂ? ਆਇਓ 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 ਪੁੱਤ, ਆਇਓ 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 ਪੁੱਤ। ਓਹੋ, ਇੱਕ ਹੈ ਤਾਂ ਆਪਣਾ ਜਾਨਵਰ ਵੀ ਛਤਰੀ ਤੇ ਬੰਨਿਆ ਪਿਆ ਤੇ ਕਿ ਲਾ ਦਈਏ ਯਾਰ। ਚੱਲ ਕੋਈ ਨਾ, ਬਾਅਦ ਚ ਐਕਸਟਰਾ ਦਾਣੇ ਪਾ ਕੇ ਫਿਰ ਲਾ ਦਾਂਗੇ ਉਹਨੂੰ ਆਪਾਂ, ਠੀਕ ਹੈ। ਤੇ ਬੈਠਕ 'ਚ ਵੀ ਰੱਖਿਆ ਜੀ, ਬੈਠਕ ਵਾਲੇ ਕਬੂਤਰ ਘੱਟ ਖਾਂਦੇ। ਲਓ ਜੀ ਇੱਧਰ ਆ ਗਏ ਬੈਠਕ ਵਾਲੇ ਪਾਸੇ ਆਪਾਂ। ਆਇਓ ਪੁੱਤਰੋ, ਆਇਓ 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 ਆਇਓ। ਤੇ ਆਹ ਬਈ ਜਿਹੜਾ ਉਹ ਗੋਲਾ ਬੱਚਾ ਉੱਡ ਗਿਆ ਸਾਹਮਣੇ ਹਨਾ, ਤੇ ਇਹ ਬੱਚਾ ਵੀ ਬਸ ਉਹ ਸੈਲਫ ਉਹ ਹੋ ਗਿਆ, ਸੈਲਫ ਕੀ ਕਹਿੰਦੇ ਹੁੰਦੇ ਆ, ਭੁੱਲ ਗਿਆ ਯਾਰ ਮੈਂ, ਛੱਡੋ ਹੁਣ। ਤੇ ਮੈਂ ਆਪ ਦਾਣਾ ਪਾਣੀ ਖਾਣ ਪੀਣ ਲੱਗ ਗਿਆ ਪਿਆ, ਵੀ ਦੱਸ ਦਿੰਦਾ। ਤੇ ਬਸ ਇਹਨੂੰ ਅੱਜ ਰਾਤ ਨੂੰ ਪਾਣੀ ਚੁੰਝ ਲਵਾਉਂਗੇ ਇਹਦੀ ਮੈਂ, ਤੇ ਪਾਣੀ ਪੀਤਾ ਠੀਕ ਆ, ਨਾ ਦਾ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹਦੇ ਮਾਂ ਪਿਓ ਆਪਾਂ ਮੇਰੀ ਰਾਇ ਸ਼ਾਇਦ ਕੱਲ੍ਹ ਨੂੰ ਚੋਬਰ ਨੂੰ ਆਪਾਂ ਗਿਫਟ ਕਰ ਦਈਏ। ਮਤਲਬ ਗਿਫਟ ਕਾਹਦਾ ਯਾਰ, ਗਿਫਟ ਤਾਂ ਊਂ ਕਹਿ ਦਿੰਦੇ ਚੌੜ ਕਰਦੇ ਕਰਦੇ ਨਾ। ਤੇ ਕਈ ਵਿੱਚ ਇਹੋ ਜਿਹੇ ਭਰਾ ਹੈ ਸਾਡੇ ਭੋਲੇ ਪੰਛੀ ਹਨਾ, ਉਹ ਮੈਸੇਜ ਕਹਿਣਗੇ ਬਈ ਸਾਨੂੰ ਵੀ ਗਿਫਟ ਕਰ ਦੇ, ਬਈ ਸਾਨੂੰ ਵੀ ਗਿਫਟ ਕਰ ਦੇ। ਗਿਫਟ ਕਰਨ ਨੂੰ ਕਿਹੜਾ ਮੁੰਡਾ ਹੋਇਆ ਸਾਡੇ ਹਨਾ, ਚਾਅ ਚਾਅ ਗਿਫਟ ਕਰੀ ਜਾਵਾਂਗੇ। ਗੱਲ ਆਏ ਨਾ ਵੀ ਬਸ ਇੱਕ ਲਿਖਣਾ ਪੈਂਦਾ ਲਾਈਨ ਬਣਾਉਣ ਬਣਾਉਣ ਮਾਰਿਆਂ ਨੂੰ ਵੀ ਗਿਫਟ ਕੀਤਾ ਜਾਂ ਨਹੀਂ, ਠੀਕ ਹੈ ਕਿ ਨਹੀਂ?
ਤੇ ਚੋਬਰ ਨੂੰ ਦੇ ਦਾਂਗੇ ਇੱਕ ਤੇ ਇਹਦੇ ਮਾਂ ਪਿਓ ਦੇ ਦਾਂਗੇ, ਇੱਕ ਤਰੋਂ ਬੱਚਾ ਦੇਣਾ ਡਾਊਨ ਨੂੰ ਮੈਂ, ਜਿਹੜਾ ਅੱਜ ਘੋੜੇ ਦਾ ਗੁਲਾਬੀ ਢਿੱਡ ਵਾਲਾ ਕਾਲਾ ਚੀਨਾ ਹੱਥ ਨੇ ਪਾਇਆ ਉਹਦਾ ਭਰਾ, ਠੀਕ ਹੈ ਕਿ ਨਹੀਂ? ਉਹ ਸਿਆਣੇ ਆ, ਬਾਕੀ ਭੜਕਾਈ ਭੜਕੂਈ ਤੇ ਬਹੁਤ ਸਿਆਣੇ ਉਹਦੀ ਆ ਜਾਂਦਾ ਕੜਾਚ ਦੇ ਨੇ। ਤੇ ਆ ਗਏ ਜੀ ਇਧਰਲੇ ਕਰੇ ਰੋਟੀ ਰੋਟੀ ਖਾ ਜਾਏ। ਤੇ ਆਹ ਜਾਨਵਰ ਨੂੰ ਆਪਣੇ ਨੂੰ ਅੰਦਰ ਲਾ ਦਈਏ ਆਪਾਂ। ਤੇ ਬੱਚਾ ਦੋਵਾਂ ਚੋਂ ਇੱਕ ਵੀਡੀਓ ਦਿਸਿਆ ਵੀ ਆਪਾਂ ਨੂੰ, ਠੀਕ ਆ। ਤੇ ਬਾਕੀ ਜੇ ਮੈਂ ਸੱਚੀ ਗੱਲ ਦੱਸਾਂ ਤੁਹਾਨੂੰ ਮਾਣ ਵਾਲੀ, ਤਾਂ ਮੈਂ ਨਿਗਾਹ ਮਾਰੀ ਨਹੀਂ, ਦਿਸੂਗਾ ਕਿੱਥੋਂ ਹਨਾ। ਐਵੇਂ ਗਾਪਿਆਂ ਨਹੀਂ ਵੱਜਦਾ, ਮੈਂ ਆਖੀਆਂ ਵੀ ਮੈਂ ਤਾਂ ਘੰਟਾ ਹੋ ਗਿਆ ਠੰਡ ਹੀ ਠਰੀ ਨਾ, ਮੈਨੂੰ ਦਿਸਿਆ ਨਹੀਂ ਹਨਾ। ਮੈਂ ਕਰੇ ਵੀ ਨਹੀਂ ਤੁਹਾਨੂੰ ਦੇਖਿਆ, ਕਲਪਨੇ ਹੋਰ ਗੱਲਾਂ ਦੀਆਂ ਮੈਨੂੰ। ਚਲੋ ਕੋਈ ਨਾ ਯਾਰ ਹਨਾ, ਉਹ ਐਂ ਚਿੰਤਾ ਤਾਂ ਹੈਗੀ ਆ, ਇੱਕ ਉਹ ਕੰਮ ਹੋ ਜਾਂਦਾ ਹਨਾ, ਮੰਨ ਕੇ ਲੈ ਕਹਿੰਦਾ ਟੈਨਸ਼ਨ ਹੱਥ ਨਾਲ ਤੁਹਾਨੂੰ ਦੱਸਿਆ ਉਹੀ ਵੱਧ ਜਾਂਦਾ, ਜਿਵੇਂ ਜਿਵੇਂ ਸ਼ਾਮ ਹੁੰਦੀ ਉਵੇਂ ਕਲਪਨਾ ਵੱਧ ਜਾਂਦੀ ਹੈ, ਠੀਕ ਆ ਕਿ ਨਹੀਂ? ਤੇ ਉੱਤੋਂ ਆਹ ਦੋ ਬੂਸਟ ਹੋਰ ਲੱਗ ਗਏ ਬੱਚਿਆਂ ਵਾਲੇ ਨਾਲ, ਕਲਪਨਾ ਹੋਰ। ਤੇ ਚਲੋ ਕੋਈ ਨਾ ਯਾਰ, ਪਹਿਲਾਂ ਇਹਨੂੰ ਗਰੀਬ ਨੂੰ ਵਿਚਾਰ ਨੂੰ ਅੰਦਰ ਕਰਨ ਨਾਲ ਤਾਂ ਠੰਡ ਹੋ ਗਈ, ਬਾਹਰ ਤਰੇਲ ਪਈ ਜਾਂਦੀ ਹੈ। ਤੇ ਕਬੂਤਰ ਛੱਡਤਾ ਅੰਦਰ, ਇੱਕ ਮਿੰਟ। ਤੇ ਆ ਆ ਗਏ ਉਹਦੇ ਵੰਡੇ ਦੇ ਦਾਣੇ। ਲੈ ਬਈ ਸ਼ੇਰਾ, ਸੌਰੀ ਤੈਨੂੰ ਲੇਟ ਕੀਤਾ ਪਹਿਲਾਂ ਤਾਂ ਹਨਾ, ਤੇ ਦੂਜੇ ਤੇਰੇ ਵੰਡੇ ਦੇ ਦਾਣੇ ਤੈਨੂੰ ਤੇ ਪਾ ਤੇ ਆ ਕੇ ਆਪਦੇ ਖਾ ਲਾ। ਓਕੇ ਹੋ ਗਈ ਰਿਪੋਰਟ ਬਾਬਿਓ। ਤੇ ਬਸ ਮੈਂ ਕਹਿਣਾ ਆਪਾਂ ਐਂ ਕਰੀਏ, ਵੀਡੀਓ ਦੀ ਐਂਡਿੰਗ ਕਰ ਹੀ ਦਈਏ ਹਨਾ, ਠੀਕ ਹੈ ਕਿ ਨਹੀਂ? ਬਾਹਲਾ ਟਾਈਮ ਜਾਂ ਨਾ ਲਾਈਏ, ਬਸ ਦੁਆਵਾਂ ਕਰਿਓ ਵੀ ਕੱਲ੍ਹ ਨੂੰ ਜਾਨਵਰ, ਪਰ ਦੁਆਵਾਂ ਤੁਹਾਡੀਆਂ ਕੀਤਾ ਕੀ ਕਰਨਗੀਆਂ, ਦੁਆਵਾਂ ਲੇਟ ਹੋ ਜਾਣਗੀਆਂ, ਕਿਉਂਕਿ ਇਹ ਮੈਂ ਵੀਡੀਓ ਪਾਉਣੀ ਕੱਲ੍ਹ ਨੂੰ ਸ਼ਾਮ ਨੂੰ, ਠੀਕ ਹੈ। ਤੇ ਕਬੂਤਰਾਂ ਦਾ ਗੱਪ ਸੱਚ ਤੜਕੇ ਨਿਕਲ ਜਾਣਾ ਕਿ ਨਹੀਂ ਆਉਣਾ ਹਨਾ। ਤੇ ਚਲੋ ਛੱਡੋ, ਦੁਆਵਾਂ ਤੁਹਾਡੀਆਂ ਲੇਟ ਹੋ ਜਾਣਗੀਆਂ ਹਨਾ, ਤੇ ਰਹਿਣ ਦਿਓ, ਨਾ ਕਰਿਓ। ਤੇ ਬਸ ਓਕੇ ਠੀਕ ਹੈ, ਸੈੱਟ ਹੈ, ਸੱਚੀ ਮੁੱਚੀ ਸੈੱਟ ਹੈ ਅੰਦਰੋਂ ਮੈਂ, ਕੋਈ ਟੈਨਸ਼ਨ ਨਹੀਂ। ਤੁਸੀਂ ਮੇਰੀ ਬਾਹਲੀ ਫਿਕਰ ਲਾਇਆ ਨੂੰ ਕਈ ਫੋਨ ਕਰ ਕਰ ਪੁੱਛਦੇ ਆ, ਤੇ ਨਹੀਂ ਹੱਸਦੇ ਬਸ ਦੇ ਰਹਿੰਦੇ ਆ, ਖੇਡਦੇ ਰਹਿੰਦੇ ਆ ਹਨਾ। ਇੱਕ ਜੀਭ ਜੀ ਬਾਹਲੀ ਪਲਟਣ ਲੱਗ ਗਿਆ ਯਾਰ, ਟੁੱਲ ਜੇ ਵਾਲੇ ਵੱਜਣ ਲੱਗ ਗਏ, ਪਤਾ ਨਹੀਂ ਕੀ ਗੱਲ ਹੈ। ਤੇ ਓਕੇ ਹੈ ਬਾਈ, ਠੀਕ ਹੈ, ਬਾਏ ਬਾਏ, ਗੁੱਡ ਨਾਈਟ, ਸੌ ਜਾਓ। ਇੱਕ ਚੀਜ਼ ਤਾਂ ਰਹਿ ਗਈ ਸੀ ਬਾਬਿਓ ਵੀ ਆਪਾਂ ਨੂੰ ਆਪਣੀ ਚੇਪੀ ਤੇ ਆ ਗਈ ਬਈ ਅੱਜ, ਜਿਹੜੇ ਆਪਾਂ ਭਾਲਦੇ ਫਿਰਦੇ ਵੀ ਸੈਲੋ ਟੇਪ ਕਿੱਧਰ ਗਈ। ਇਹ ਦੋ ਪਤੰਗ ਚੜਾਉਣ ਤਾਂ ਗਏ ਆਪਾਂ ਨੂੰ ਉਦੋਂ ਦਿਸ ਗਈ, ਤੇ ਇਹਨੂੰ ਆਪਾਂ ਇਹਦੇ ਤੇ ਵਲੇਟ ਦਿਆਂਗੇ ਚੰਗੀ ਤਰ੍ਹਾਂ ਹੁਣ, ਠੀਕ ਹੈ। ਇਹਦੇ ਨਾਲ ਇਹਦੀ ਲਾਈਫ ਵੱਧ ਜੂਗੀ ਸਰਿੰਜ ਦੀ, ਠੀਕ ਹੈ। ਤੇ ਇਧਰੋਂ ਕੀ ਕਹਿੰਦੇ ਹੁੰਦੇ ਆ ਆਪਣਾ ਆ ਇੱਕ ਪਤੰਗ ਲੁੱਟ ਕੇ ਲਿਆਂਦਾ ਨਵਾਂ, ਤੁਹਾਨੂੰ ਇਹ ਤਾਂ ਪਤਾ ਹੀ ਹੈ। ਲਓ ਦੋ ਹੋ ਗਏ ਹੁਣ ਆਪਣੇ ਕੋਲੇ ਕੱਲ੍ਹ ਨੂੰ ਚੜਾਉਣ ਨੂੰ।